DDPunjabi channel ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਪ੍ਰੋਗਰਾਮ Ajj Di Gall ਦੇ ਵਿੱਚ। Ajj Di Gall ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ ਉਸ ਚੀਜ਼ ਬਾਰੇ, ਕਿਉਂਕਿ ਗੱਲ ਜਦੋਂ ਕਰਦੇ ਹਾਂ ਕਾਨੂੰਨ ਦੀ, ਕਿਸੇ ਦੇਸ਼ ਦੀ ਸੁਰੱਖਿਆ ਦਾ ਮੁੱਖ ਆਧਾਰ ਨੇ ਕਾਨੂੰਨ। ਉਹਨਾਂ ਕਾਨੂੰਨਾਂ ਤੋਂ ਬਿਨਾਂ ਅਸੀਂ ਉਸ ਦੇਸ਼ ਦੇ ਵਿੱਚ ਨਿਆਂ ਪ੍ਰਣਾਲੀ ਜਿਹੜੀ ਹੈ ਅਗਰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਹੁੰਦੀ ਤੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਲਈ ਕਿਤੇ ਨਾ ਕਿਤੇ ਉਹ ਸਿਰਦਰਦੀ ਦਾ ਕਾਰਨ ਬਣਦੀ ਹੈ। ਇਸ ਕਰਕੇ ਸਮੇਂ-ਸਮੇਂ ਸਰਕਾਰਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹਦੇ ਵਿੱਚ ਸੁਝਾਅ ਨਵੇਂ ਦਿੱਤੇ ਜਾਣ, ਉਹਦੇ ਵਿੱਚ ਬਦਲਾਅ ਨਵੇਂ ਕੀਤੇ ਜਾਣ, ਤਾਂ ਕਿ ਲੋਕਾਂ ਦੇ ਲਈ ਨਿਆਂ ਪ੍ਰਣਾਲੀ ਜਿਹੜੀ ਹੈ ਇੱਕ ਵਧੀਆ ਤਰੀਕੇ ਦੇ ਨਾਲ ਸਾਬਤ ਹੋਵੇ ਔਰ ਉਹਨਾਂ ਲੋਕਾਂ ਨੂੰ ਸਹਾਇਤਾ ਕਰ ਸਕੇ। ਇਸੇ ਦੇ ਮੱਦੇ ਨਜ਼ਰ ਭਾਰਤ ਸਰਕਾਰ ਦੇ ਵੱਲੋਂ ਤਿੰਨ ਨਵੇਂ ਕਾਨੂੰਨ ਜਿਹੜੇ ਲਿਆਂਦੇ ਗਏ ਨੇ, ਉਹਨਾਂ ਦੇ ਵਿੱਚ ਬਦਲਾਅ ਵੀ ਕੀਤੇ ਗਏ ਨੇ, ਉਹਦੇ ਬਾਰੇ ਸਾਰੀ ਜਾਣਕਾਰੀ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਦੇਵਾਂਗੇ। ਸੋ ਅੱਜ ਦਾ ਵਿਸ਼ਾ ਤਿੰਨ ਨਵੇਂ ਅਪਰਾਧਿਕ ਕਾਨੂੰਨ, ਮਹਿਲਾਵਾਂ, ਡਾਕਟਰਾਂ ਦੀ ਸਹਾਇਤਾ ਅਤੇ ਦੇਸ਼ਦ੍ਰੋਹ ਬਾਰੇ ਕਾਨੂੰਨੀ ਜਾਣਕਾਰੀ। ਇਹ ਹੈ ਜੀ ਅੱਜ ਦਾ ਵਿਸ਼ਾ ਜਿਹਦੇ ਬਾਰੇ ਗੱਲਬਾਤ ਰਹੇਗੀ। ਇਸ ਬਾਰੇ ਜਾਣਕਾਰੀ ਦੇਣ ਦੇ ਲਈ ਖਾਸ ਤੌਰ ਤੇ ਸਾਡੇ ਕੋਲ ਪਹੁੰਚੇ ਨੇ Professor Department of Law and Associate Dean G N D U Regional Campus Ladewali Jalandhar ਤੋਂ ਡਾਕਟਰ ਰੂਪਮ ਜਗੋਟਾ ਜੀ। ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਦੇ ਨਾਲ ਬਿਲਕੁਲ ਬੈਠੇ ਨੇ ਜੀ ਲਾਇਰ ਅਮਿਤ ਜਿੰਦਲ ਜੀ। ਅਮਿਤ ਜੀ, ਸਟੂਡੀਓ 'ਚ ਬਹੁਤ ਬਹੁਤ ਸਵਾਗਤ ਹੈ ਜੀ। ਗੱਲ ਜਦੋਂ ਕਰਦੇ ਆ ਮੈਮ ਕਾਨੂੰਨ ਦੀ, ਤਾਂ ਕੋਈ ਵੀ ਬੰਦਾ ਜਿਹੜਾ ਅਸੀਂ ਇੱਥੇ ਰਹਿੰਦੇ ਆ, ਅਸੀਂ ਆਪਣੇ ਸਮਾਜ 'ਚ ਰਹਿੰਦੇ ਆ, ਤਾਂ ਜਦੋਂ ਵੀ ਸਾਨੂੰ ਕਿਤੇ ਅਨਿਆਂ ਹੁੰਦਾ ਸਾਡੇ ਨਾਲ, ਸਾਨੂੰ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਤੇ ਸਾਡਾ ਸਭ ਤੋਂ ਵੱਡਾ ਜਿਹੜਾ ਦਾਰੋਮਦਾਰ ਉਹ ਇਹ ਹੁੰਦਾ ਕਿ ਸਾਨੂੰ ਕਾਨੂੰਨ ਦਾ ਸਹਾਰਾ ਲੈਣਾ ਪੈਂਦਾ।
ਬਿਲਕੁਲ ਬਿਲਕੁਲ,
ਹੁਣ ਨਵੇਂ ਹੋਰ ਤਿੰਨ ਕਾਨੂੰਨ ਆਏ ਨੇ, ਪਹਿਲਾਂ ਵੀ ਕਾਫੀ ਨੇ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਜਾਣਕਾਰੀ ਇਹ ਕਿ ਜਿਹੜੇ ਹੁਣ ਨਵੇਂ ਤਿੰਨ ਕਾਨੂੰਨ ਨੇ ਉਹ ਕੀ ਨੇ ਤੇ ਉਸ ਤੋਂ ਬਾਅਦ ਕੀ ਬਦਲਾਅ ਜਿਹੜੇ ਉਹ ਆਉਣਗੇ।
ਜਿਹੜੇ ਤਿੰਨ ਨਵੇਂ ਕਾਨੂੰਨ ਹੁਣ ਸਰਕਾਰ ਲੈ ਕੇ ਆਈ ਹੈ, ਆਪਾਂ ਕ੍ਰਿਮੀਨਲ ਲਾਅ ਨੂੰ ਬੇਸਿਕਲੀ ਜੇ ਦੇਖਿਆ ਜਾਵੇ ਤਾਂ ਉਹਨੂੰ ਅਮੈਂਡ ਕੀਤਾ ਹੈਗਾ।
ਜੀ ਜੀ ਹੂੰ
ਇਹਦੇ ਵਿੱਚ ਇਹ ਕਵਾਂਗੇ ਕਿ ਉਹਨੂੰ ਨਵੇਂ ਤਰੀਕੇ ਨਾਲ ਪੇਸ਼ ਕੀਤਾ ਗਿਆ। ਆਪਾਂ ਬਹੁਤ ਸਾਰੀਆਂ ਅਮੈਂਡਮੈਂਟ ਕੀਤੀਆਂ, ਬਹੁਤ ਸਾਰੇ ਸੰਸ਼ੋਧਨ ਕੀਤੇ ਕ੍ਰਿਮੀਨਲ ਲਾਅ ਦੇ ਵਿੱਚ।
ਹੂੰ
ਦੋ ਹਜ਼ਾਰ ਤੇਰਾਂ ਦੀ ਇੱਕ ਬਹੁਤ ਵੱਡੀ ਅਮੈਂਡਮੈਂਟ ਲੈ ਕੇ ਆਏ ਸੀਗੇ ਤੇ ਉਹਦੇ ਬਾਅਦ ਦੋ ਹਜ਼ਾਰ ਅਠਾਰਾਂ ਚ ਵੀ ਲੈ ਕੇ ਆਂਦਾ। ਬਟ ਇਹਦੇ ਵਿੱਚ ਸਰਕਾਰ ਦਾ ਹੁਣ ਇਹ ਸੀਗਾ ਕਿ ਜਗ੍ਹਾ ਜਗ੍ਹਾ ਤੇ ਬਿਖਰੇ ਹੋਏ ਚੀਜ਼ਾਂ ਨੂੰ ਅਸੀਂ ਬਾਰ-ਬਾਰ ਸੰਸ਼ੋਧਨ ਕਰ ਰਹੇ ਹਾਂ, ਉਹਦੇ ਬਜਾਏ ਆਪਾਂ ਇਹਨੂੰ ਇੱਕੋ ਵਾਰੀ ਪੂਰੇ ਦੇ ਪੂਰੇ ਨੂੰ ਸਾਰੀਆਂ ਚੀਜ਼ਾਂ ਵਿੱਚ ਪਾ ਕੇ ਬਣਾ ਦਈਏ, ਹਨਾ।
ਜੀ ਹੂੰ
ਤੇ ਉਸ ਕਰਕੇ ਹੁਣ ਤਿੰਨ ਲੈ ਕੇ ਆਏ ਨੇ। ਜਿਹੜਾ ਆਪਣਾ ਇੰਡੀਅਨ ਪੀਨਲ ਕੋਡ ਹੈ, ਭਾਰਤੀ ਨਿਆਂ ਸੰਹਿਤਾ, ਕ੍ਰਿਮੀਨਲ ਪ੍ਰੋਸੀਜਰ ਕੋਡ, ਜਿਹੜਾ ਸਾਰਾ ਪ੍ਰੋਸੀਜਰ ਬਈ ਕਿੱਦਾਂ ਆਪਾਂ ਕੰਮ ਕਰਨਾ, ਟ੍ਰਾਇਲ ਕਿੱਦਾਂ ਹੋਊਗਾ, ਐਫ ਆਈ ਆਰ ਕਿੱਦਾਂ ਫਾਈਲ ਹੋਣੀ ਹੈ, ਉਹਦੇ ਵਾਸਤੇ ਆਪਾਂ ਭਾਰਤੀ ਸੁਰੱਖਿਆ ਨਿਆਂ ਸੰਹਿਤਾ ਲੈ ਕੇ ਆਏ ਹੈਗੇ।
ਹੂੰ ਜੀ ਜੀ।
ਤੇ ਲਾਸਟ ਦੇ ਵਿੱਚ ਐਵੀਡੈਂਸ ਐਕਟ ਵੀ ਸਾਨੂੰ ਚਾਹੀਦਾ ਹੁੰਦਾ, ਤੇ ਉਹਦੇ ਵਾਸਤੇ ਅਸੀਂ ਬੀ ਐਸ ਏ ਲੈ ਕੇ ਆਏ ਹਾਂ, ਭਾਰਤੀ ਸੁਰੱਖਿਆ ਅਧਿਨਿਯਮ।
ਹੂੰ ਜੀ। ਇਹ ਤਿੰਨੋਂ ਜਿਹੜੇ ਨਵੇਂ ਅਪਰਾਧਿਕ ਕਾਨੂੰਨ ਨੇ, ਇਹ ਵੀ ਦਰਸ਼ਕਾਂ ਨੂੰ ਦੱਸ ਦਈਏ ਕਿ ਪਹਿਲੀ ਜੁਲਾਈ ਤੋਂ ਪੂਰੇ ਤਰੀਕੇ ਨਾਲ ਲਾਗੂ ਹੋਣ ਜਾ ਰਹੇ ਨੇ।
ਹਾਂਜੀ,
ਇਹਦੇ ਬਾਰੇ ਬਕਾਇਦਾ ਟ੍ਰੇਨਿੰਗਸ ਦਿੱਤੀਆਂ ਜਾ ਰਹੀਆਂ ਨੇ। ਅਮਿਤ ਜੀ, ਟ੍ਰੇਨਿੰਗਸ ਜਿਹੜੀਆਂ ਨੇ, ਕਿਉਂਕਿ ਇਹ ਕਾਨੂੰਨ ਲਾਗੂ ਹੋਣੇ ਆ, ਇੰਪੋਰਟੈਂਟ ਇਹ ਆ ਕਿ ਕੋਈ ਚੀਜ਼ ਲਿਆਉਣੀ ਜਿਹੜੀ ਆ ਉਹ ਪ੍ਰਮੁੱਖ ਨਹੀਂ ਆ, ਉਹਦੇ ਨਾਲ ਉਹ ਲਾਗੂ ਕਿੱਦਾਂ ਹੁੰਦੀ, ਉਹਦੀ ਜਾਣਕਾਰੀ ਕਿੱਦਾਂ ਫੈਲਦੀ, ਲੋਕ ਪਬਲਿਕ ਉਹਦਾ ਫਾਇਦਾ ਕਿੱਦਾਂ ਲੈਂਦੀ ਹੈ।
ਜੀ ਜੀ
ਸੋ ਇਹਨਾਂ ਤਿੰਨਾਂ ਜਿਹੜੇ ਕਾਨੂੰਨ ਨੇ, ਇਹਨਾਂ ਨੇ ਇੱਕ ਤਾਂ ਕਿੰਨਾਂ ਚੀਜ਼ਾਂ ਨੂੰ ਰਿਪਲੇਸ ਕੀਤਾ ਹੈ, ਨਵਾਂ ਅਸੀਂ ਇਹਨੂੰ ਕਿਉਂ ਸ਼ਬਦ ਇਹਦੇ ਨਾਲ ਯੂਜ਼ ਕਰ ਰਹੇ ਹਾਂ,
ਜੀ ਜੀ।
ਕਰ ਰਹੇ ਹੈ।
ਦੂਜਾ ਟ੍ਰੇਨਿੰਗ ਪਰਪਸ ਦਾ ਇਹਦੇ ਨਾਲ ਕੀ ਸੰਬੰਧ ਹੈ?
ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਟ੍ਰੇਨਿੰਗ ਦਾ ਪਰਪਸ ਹੈ, ਉਹ ਇਸ ਕਰਕੇ ਹੈ ਕਿਉਂਕਿ ਜਿਹੜੇ ਪੁਰਾਣਾ ਲਾਅ ਸੀਗਾ, ਉਹ ਫੋਰ ਮੋਰ ਦੈਨ ਡੇਢ ਸੌ ਸਾਲ ਤੋਂ ਜ਼ਿਆਦਾ ਸਾਡੇ ਤੇ ਐਪਲੀਕੇਬਲ ਸੀਗਾ, ਔਰ ਇਹਦੇ ਵਿੱਚ ਜਿਹੜਾ ਬਦਲਾਵ ਲੈ ਕੇ ਆਏ, ਉਹ ਬਹੁਤ ਸਾਰੇ ਨਵੀਆਂ ਚੀਜ਼ਾਂ ਨੂੰ ਐਡ ਔਨ ਕੀਤਾ, ਜਿਵੇਂ ਕਿ ਪੰਜਾਬ ਦੀ ਹਿਸਟਰੀ ਟਾਡਾ ਦੇ ਵਿੱਚ ਰਹੀ ਹੈ ਜਾਂ ਗੈਂਗਸਟਰ ਜਿਹੜੇ ਗੁੰਡਾ ਐਕਟ ਹੈਗਾ, ਉਹ ਸਾਰਿਆਂ ਨੂੰ ਇੱਕ ਥਾਂ ਦੇ ਉੱਤੇ ਲੈ ਕੇ ਆਏ ਔਰ ਉਹਨਾਂ ਨੂੰ ਇਨਕਲੂਡ ਕੀਤਾ।
ਜੀ
ਮੌਬ ਲਿੰਚਿੰਗ ਜਿਹੜੀ ਕਿਤੇ ਵੀ ਡਿਫਾਈਨਿੰਗ ਸੀਗੀ, ਉਹ ਇੱਥੇ ਡਿਫਾਈਨ ਕੀਤੀ ਇਸ ਐਕਟ ਦੇ ਵਿੱਚ।
ਜੀ।
ਉਹ ਇਸ ਕਰਕੇ ਇਹਨਾਂ ਸਾਰਿਆਂ ਨੂੰ ਇੱਕੋ ਥਾਂ ਤੇ ਲੈ ਕੇ ਆਉਣ ਵਾਲਾ ਜਿਹੜਾ ਮੁੱਖ ਕੰਮ ਸੀਗਾ ਇਸ ਕਾਨੂੰਨ ਦਾ, ਉਹ ਹੈ। ਤੇ ਉਸ ਦੇ ਬਾਬਤ ਟ੍ਰੇਨਿੰਗ ਉਹ ਇਸ ਕਰਕੇ ਹੈ ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਇਹੋ ਜਿਹੀ ਚੀਜ਼ਾਂ ਨੇ ਜਿਹਦੇ ਬਾਰੇ ਸ਼ਾਇਦ ਵਕੀਲ, ਜੱਜੇਸ ਜਾਂ ਸਰਕਾਰੀ ਵਕੀਲ, ਪੁਲਿਸ, ਉਹ ਇਹਦੇ ਬਾਰੇ ਜਾਣੂ ਨਹੀਂ ਨੇ। ਤੇ ਉਸ ਕਰਕੇ ਜਿਵੇਂ ਕਿ ਤੁਸੀਂ ਅੱਜ ਦਾ ਪ੍ਰੋਗਰਾਮ ਕੀਤਾ, ਇਹ ਵੀ ਇੱਕ ਤਰੀਕੇ ਦਾ ਇੱਕ ਟ੍ਰੇਨਿੰਗ ਹੈ ਆਪਣੇ ਆਪ ਦੇ ਵਿੱਚ ਕਿ ਜਿਹਦੇ ਵਿੱਚ ਅਸੀਂ ਦਰਸ਼ਕਾਂ ਨੂੰ ਦੱਸ ਰਹੇ ਹਾਂ, ਕਿ ਦਰਸ਼ਕਾਂ ਨੂੰ ਟ੍ਰੇਨ ਕਰ ਰਹੇ ਹਾਂ ਕਿ ਇਹ ਇੱਕ ਕਾਨੂੰਨ ਹੈ ਔਰ ਇਸ ਕਾਨੂੰਨ ਦੇ ਰਾਹੀਂ ਤੁਸੀਂ ਆਪ ਦਾ ਨਿਆਂ ਮੰਗ ਸਕਦੇ ਹੋ।
ਜੀ ਜੀ। ਜਦੋਂ ਅਸੀਂ ਇਹਨਾਂ ਕਾਨੂੰਨਾਂ ਦੀ ਗੱਲ ਕਰਦੇ ਹਾਂ, ਇਹਦੇ 'ਚ ਇੱਕ ਪ੍ਰਮੁੱਖ ਚੀਜ਼ ਹੈ, ਕਿਉਂਕਿ ਅਸੀਂ ਜਦੋਂ ਡਾਕਟਰ ਸਾਹਿਬ ਗੱਲ ਕਰਦੇ ਹਾਂ ਔਰਤਾਂ ਦੀ, ਅੱਜ ਕੱਲ੍ਹ ਵਰਕਿੰਗ ਕਲਚਰ ਬਹੁਤ ਵੱਧ ਗਿਆ।
ਬਿਲਕੁਲ
ਵਰਕਿੰਗ ਪਲੇਸ ਦੇ ਉੱਤੇ ਅਗਰ ਮੈਜੋਰਿਟੀ ਦੀ ਗੱਲ ਕਰੀਏ ਤਾਂ ਮਤਲਬ ਮਰਦਾਂ ਦੇ ਰੇਸ਼ੋ ਦੇ ਇਨ ਕੰਪੈਰੀਜ਼ਨ ਲੜਕੀਆਂ ਕਾਫੀ ਆ ਗਈਆਂ, ਔਰਤਾਂ ਕਾਫੀ ਆ ਗਈਆਂ।
ਜ਼ਿਆਦਾ ਆ ਗਈਆਂ। ਹੂੰ
ਹੁਣ ਇੱਕ ਕਾਨੂੰਨ ਬਣਿਆ ਹੋਇਆ ਸੀ ਪਹਿਲਾਂ ਵੀ ਜਿਹਦੇ ਬਾਰੇ ਆਪਾਂ ਗੱਲ ਕਰਦੇ ਸੀ, ਅਗਰ ਵਰਕ ਪਲੇਸ ਤੇ ਕੋਈ ਹਰਾਸਮੈਂਟ ਹੁੰਦੀ ਹੈ ਕਿਸੇ ਵੀ ਤਰੀਕੇ ਦੀ, ਉਹ ਉਹਦੇ ਅਧੀਨ ਆਪਣਾ ਨਿਆਂ ਜਿਹੜੀ ਮੰਗ ਸਕਦੀ ਹੈ।
ਹਾਂਜੀ,
ਹੁਣ ਇਸ ਚੀਜ਼ ਨੂੰ ਲੈ ਕੇ ਵੀ ਬਦਲਾਅ ਚ ਹੋਇਆ, ਕੀ ਅਮੈਂਡਮੈਂਟਸ ਵਿੱਚ ਕੀਤੀਆਂ ਗਈਆਂ ਨੇ ਹੁਣ?
ਮੰਗ ਸਕਦੇ। ਦੇਖੋ, ਇਹਦੇ ਵਿੱਚ ਹੁਣ ਅਸੀਂ ਸੈਕਸ਼ਨ ਤਿਹੱਤਰ ਤੋਂ ਲੈ ਕੇ ਉਨਾਸੀ ਦੇ ਵਿੱਚ ਅਸੀਂ ਸੈਕਸ਼ੂਅਲ ਹੈਰੈਸਮੈਂਟ ਡਿਫਾਈਨ ਕਰਕੇ ਲੈ ਆਏ ਹੈਗੇ, ਤੇ ਇਹਦਾ ਅਸੀਂ ਇੱਕ ਵੱਖਰਾ ਆਲਰੇਡੀ ਐਕਟ ਬਣਾ ਚੁੱਕੇ ਹੋਏ ਹਾਂ, Sexual Harassment Against Women at Work Places ਦੋ ਹਜ਼ਾਰ ਤੇਰਾਂ ਦਾ ਐਕਟ ਹੈਗਾ, ਤੇ ਉਹਦੇ ਨਾਲ ਆਈਪੀਸੀ ਦੇ ਵਿੱਚ ਇਹ ਜਗ੍ਹਾ ਪ੍ਰੋਵੀਜ਼ਨ ਐਜ਼ ਸੱਚ ਨਹੀਂ ਸੀਗੀ, ਇਹਨੂੰ ਅਸੀਂ ਸਪੈਸੀਫਿਕਲੀ ਹੁਣ ਪਾ ਦਿੱਤਾ ਤਿਹੱਤਰ ਤੋਂ ਲੈ ਕੇ ਉਨਾਸੀ ਦੇ ਵਿੱਚ।
ਜੀ ਜੀ
ਡੈਫੀਨੇਸ਼ਨ ਅਸੀਂ ਬਿਲਕੁਲ ਸੇਮ ਰੱਖੀ ਹੈ, ਜੋ ਸੈਕਸ਼ੂਅਲ ਹੈਰੈਸਮੈਂਟ ਐਕਟ ਡਿਫਾਈਨ ਕਰ ਰਿਹਾ ਉਹੀ ਇਹ ਕਹਿ ਰਿਹਾ। ਕਿਸੇ ਤਰੀਕੇ ਦਾ ਆਪਸੀ ਸੰਬੰਧ, ਕੋਈ ਤਰ੍ਹਾਂ ਦੇ ਕਲਰਡ ਰਿਮਾਰਕਸ ਤੁਸੀਂ ਪਾਸ ਕਰਦੇ ਹੋ, ਜੈਸਚਰ ਦੇ ਰਹੇ ਹੋ, ਸਾਈਨ ਦੇ ਰਹੇ ਹੋ, ਜਿੱਥੋਂ ਕਿ ਸਾਹਮਣੇ ਵਾਲੇ ਨੂੰ ਲੱਗਦਾ ਕਿ ਮੈਨੂੰ ਪਰੇਸ਼ਾਨ ਕਰਨ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ, ਮੇਰੇ ਕੰਮ ਨੂੰ ਇੱਥੇ ਪ੍ਰੋਬਲਮ ਆਊਗੀ, ਮੇਰਾ ਜਿਹੜਾ ਸਾਰਾ ਧਿਆਨ ਹੈ ਉਹ ਕੰਮ ਤੋਂ ਹਟ ਕੇ ਇਹਨਾਂ ਚੀਜ਼ਾਂ ਤੋਂ ਬਚਣ ਲਈ ਜਾਂ ਇਹਨਾਂ ਤੋਂ ਨੱਠਣ ਲਈ ਲੱਗ ਜਾਊਗਾ, ਉਹ ਉਹ ਅਸੀਂ ਇਹਦੇ ਵਿੱਚ ਹੁਣ ਕਲੀਅਰਲੀ ਡਿਫਾਈਨ ਕਰ ਦਿੱਤਾ।
ਹੂੰ ਜੀ ਹੂੰ ਜੀ ਡਿਫਾਈਨ। ਜੀ, ਡੋਮੈਸਟਿਕ ਵਾਇਲੈਂਸ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਲੰਬੇ ਸਮੇਂ ਤੋਂ ਔਰਤਾਂ ਦੇ ਨਾਲ ਜੁੜੀ ਹੋਈ ਆਪਾਂ ਕਿਸੇ ਵੀ ਚੀਜ਼ ਦੀ ਗੱਲ ਕਰਦੇ ਹਾਂ, ਅੱਜ ਤੱਕ ਜਿੰਨੀ ਮਰਜ਼ੀ ਅਸੀਂ ਤਰੱਕੀ ਕਰ ਲਈਏ, ਅੱਗੇ ਵਧ ਜਾਈਏ, ਵੂਮਨ ਇੰਪਾਵਰਮੈਂਟ ਦੀ ਗੱਲ ਕਰ ਲਈਏ, ਡੋਮੈਸਟਿਕ ਵਾਇਲੈਂਸ ਹਿੱਸਾ ਰਿਹਾ ਇਸ ਚੀਜ਼ ਦਾ। ਡੋਮੈਸਟਿਕ ਵਾਇਲੈਂਸ ਦੇ ਉੱਤੇ ਵੀ ਉਹਨੂੰ ਵਿੱਚ ਸ਼ਾਮਲ ਕੀਤਾ ਗਿਆ।
ਅ, ਜੀ, ਡੋਮੈਸਟਿਕ ਵਾਇਲੈਂਸ ਉਦਾਂ ਪਹਿਲਾਂ ਆਈਪੀਸੀ ਦੇ ਵਿੱਚ ਸੀਗਾ, ਬਸ ਉਹਦੇ ਵਿੱਚ ਇਹ ਸੀਗਾ ਕਿ ਜਿਵੇਂ ਮੈਡਮ ਕਹਿ ਰਹੇ ਸੀਗੇ ਕਿ ਪਹਿਲਾਂ ਉਹ ਬਿਖਰਿਆ ਹੋਇਆ ਸੀ ਕਿ ਕੋਈ ਸੈਕਸ਼ਨ ਕਿਤੇ ਸੀਗਾ, ਕੋਈ ਸੈਕਸ਼ਨ ਕਿਤੇ, ਜਿਵੇਂ ਤਿੰਨ ਸੌ ਚਾਰ ਬੀ ਸੀਗਾ ਤੇ ਕਿਤੇ ਚਾਰ ਸੌ ਅਠਾਨਵੇਂ ਏ ਸੀਗਾ, ਦੋਵੇਂ ਬਿਖਰੇ ਹੋਏ ਸੀ।
ਜੀ।
ਉਹਨਾਂ ਨੂੰ ਇੱਕੋ ਥਾਂ ਤੇ ਲੈ ਕੇ ਆਂਦਾ ਗਿਆ। ਜੇਕਰ ਅਸੀਂ ਇਸ ਐਕਟ ਦਾ ਇੰਡੈਕਸ ਪੜ੍ਹੀਏ, ਜਿੱਥੋਂ ਇਹ ਐਕਟ ਖੁੱਲਦਾ, ਉਹ ਚੈਪਟਰ ਪੰਜ ਹੈ। ਮਤਲਬ ਇਸ ਅ, ਕਾਨੂੰਨ ਇਹ ਕਾਨੂੰਨ ਦੇ ਵਿੱਚ ਸਾਨੂੰ ਸਜ਼ਾਵਾਂ ਦੱਸਦਾ ਹੈ ਕਾਨੂੰਨ ਕਿ ਕੋਈ ਕੀ ਕਰਦਾ ਤੇ ਉਹਦੀ ਸਜ਼ਾ ਕੀ ਹੈ।
ਜੀ। ਹੂੰ
ਔਰ ਸਭ ਤੋਂ ਵਧੀਆ ਗੱਲ ਕੀ ਹੈ ਕਿ ਅਬੈਟਮੈਂਟ ਤੋਂ ਬਾਅਦ ਸਭ ਤੋਂ ਪਹਿਲਾਂ women against offences against women, ਯਾਨੀ ਔਰਤਾਂ ਦੇ ਉੱਤੇ ਜਿਹੜੇ ਜ਼ੁਲਮ ਹੋ ਰਹੇ, ਉਹ ਸਭ ਤੋਂ ਪਹਿਲਾਂ ਗੱਲ ਉੱਥੋਂ ਸ਼ੁਰੂ ਹੁੰਦੀ ਹੈ।
ਜੀ।
ਉਹ ਉਹਦਾ ਬੈਨੀਫਿਟ ਕੀ ਹੈ? ਉਹਦਾ ਬੈਨੀਫਿਟ ਇਹ ਹੈ ਕਿ ਇੰਟਰਨੈਸ਼ਨਲੀ ਅਸੀਂ ਇਹ ਦਰਸਾਉਂਦੇ ਹਾਂ ਕਿ ਸਾਡੇ ਲਈ ਔਰਤਾਂ ਦੀ ਸੁਰੱਖਿਆ ਕਿੰਨੀ ਮਾਇਨੇ ਰੱਖਦੀ ਹੈ।
ਮੋਰੀ ਹੈ।
ਕੱਲ ਕੋਈ ਇੰਡੀਆ ਦੇ ਵਿੱਚ ਫੋਰਨ ਲੇਡੀ ਆਂਦੀ ਹੈ, ਉਹ ਬੇਸ਼ੱਕ ਉਧਰੋਂ ਦਾ ਵਕੀਲ ਕਰਦੀ ਹੈ, ਉਹ ਤੇ ਪਹਿਲਾ ਚੈਪਟਰ ਚੈਪਟਰ ਪੰਜਵਾਂ ਜਿਹੜਾ ਉਹ ਇਹ ਦੱਸਦਾ ਹੈ ਕਿ ਆਫੈਂਸਿਸ ਅਗੇਂਸਟ ਵੂਮਨ, ਉਹ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਬੋਲਡ ਸਟੈਪ ਹੈ ਕਿ ਜਿਹੜਾ ਦੱਸਦਾ ਹੈ ਕਿ ਅਸੀਂ ਪਹਿਲਾਂ ਔਰਤਾਂ ਦੀ ਸੁਰੱਖਿਆ, ਫਿਰ ਬਾਅਦ ਦੇ ਵਿੱਚ ਕਿਸੇ ਹੋਰ ਦੀ ਸੁਰੱਖਿਆ, ਦੇਸ਼ ਜਾਂ ਈਵਨ ਹਿਊਮਨ ਬਾਡੀ ਜਾਂ ਪ੍ਰਾਪਰਟੀ ਦੀ ਸੁਰੱਖਿਆ ਉਸ ਤੋਂ ਬਾਅਦ, ਸਭ ਤੋਂ ਪਹਿਲਾਂ ਔਰਤਾਂ ਦੀ।
ਜੀ। ਹੂੰ ਜੀ।
ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਐਡ ਕਰ ਦਿੰਨੀ ਹੈਗੀ ਹੈ ਕਿ ਦੇਖੋ, chapter offences against women and children ਪਹਿਲਾਂ ਆਈਪੀਸੀ ਦੇ ਵਿੱਚ ਟਾਈਟਲ ਹੈਡ ਹੀ ਹੈ ਨਹੀਂ ਸੀ ਸਾਡੇ ਕੋਲ।
ਜੀ।
ਇਹ ਹੁਣ ਪਹਿਲੀ ਵਾਰੀ ਐਡ ਕੀਤਾ। ਅਸੀਂ ਕਹਿੰਦੇ ਸੀ ਆਫੈਂਸਸ ਅਗੇਂਸਟ ਹਿਊਮਨ ਬਾਡੀ, ਅਸੀਂ ਉਹਦੇ ਵਿੱਚ ਹੀ ਰੇਪ ਲੈ ਕੇ ਜਾ ਰਹੇ ਸੀਗੇ।
ਹੂੰ ਹੂੰ ਸਪੈਸੀਫਾਈਡ ਨਹੀਂ ਸੀ।
ਹੁਣ ਸਪੈਸੀਫਾਈ ਹੈ ਹੀ ਨਹੀਂ ਸੀ ਕਿਤੇ ਵੀ।
ਹੂੰ
ਹੁਣ ਅਸੀਂ ਸਪੈਸੀਫਾਈ ਕਰ ਦਿੱਤਾ ਵੂਮਨ ਐਂਡ ਚਿਲਡਰਨ।
ਕਿ ਇਹਦੇ ਵਿੱਚ ਸਜ਼ਾ ਦਾ ਵੀ ਕੋਈ ਪ੍ਰੋਵੀਜ਼ਨ ਜਿਹੜਾ ਉਹ ਚੇਂਜ ਹੋਇਆ? ਅਗਰ ਮੈਂ ਸਾਰੇ, ਕਿਉਂਕਿ ਖਿਲਰੀਆਂ ਹੋਈਆਂ ਚੀਜ਼ਾਂ ਸੀਗੀਆਂ, ਅਸੀਂ ਉਹਨਾਂ ਨੂੰ ਤਾਂ ਇਕੱਠੇ ਕਰ ਦਿੱਤਾ, ਸਜ਼ਾ ਨੂੰ ਲੈ ਕੇ ਵੀ ਕੁਝ ਬਦਲਾਅ ਹੋਏ?
ਸਜ਼ਾ ਦੇ ਇਹਦੇ ਵਿੱਚ ਆਪਾਂ ਇੱਕ ਇਹ ਚੀਜ਼ ਕੀਤਾ ਹੈਗਾ ਕਿ ਏਜ ਜਿਹੜੀ ਹੈਗੀ ਹੈ, ਉਹ ਅਠਾਰਾਂ ਸਾਲ ਤੋਂ ਘੱਟ ਕਰ ਦਿੱਤੀ ਹੈ।
ਜੀ।
ਈਵਨ ਜਿਹੜੀ ਵਾਈਫ ਆਪਣੀ ਹੀ ਵਾਈਫ ਦੇ ਨਾਲ ਜੇ ਰੇਪ ਦਾ ਆਫੈਂਸ ਕਮਿਟ ਕਰਦਾ, ਉੱਥੇ ਆਪਾਂ ਕਹਿੰਦੇ ਸੀਗੇ ਕਿ ਵਾਈਫ ਜਿਹੜੀ ਬਿਲੋ ਸੋਲਾਂ ਇਅਰਸ ਹੋਣੀ ਚਾਹੀਦੀ। ਇਹਦੇ ਵਿੱਚ ਆਪਾਂ ਉੱਥੇ ਵੀ ਟਰਮ ਲੈ ਆਂਦੀ, wife below eighteen years of age.
ਜੀ। ਅੱਛਾ, ਇੱਕ ਚੀਜ਼ ਹੋਰ ਹੈ, ਸੋਸਾਇਟੀ ਦੇ ਵਿੱਚੋਂ ਅੱਜ ਵੀ ਅਸੀਂ ਅਮਿਤ ਜੀ ਐਸਿਡ ਅਟੈਕ ਵਰਗੀਆਂ ਘਟਨਾਵਾਂ, ਮਤਲਬ ਅਸੀਂ ਬਹੁਤ ਐਡਵਾਂਸ ਹੋ ਗਏ, ਮਾਡਰਨ ਏਰਾ 'ਚ ਬੈਠੇ ਹਾਂ, ਬਟ ਇਹਨਾਂ ਚੀਜ਼ਾਂ ਨੂੰ ਅਸੀਂ ਪਿੱਛੇ ਨਹੀਂ ਛੱਡ ਸਕੇ।
ਹਾਂ,
ਐਸਿਡ ਅਟੈਕ ਉਹ ਉਹਨੂੰ ਵੀ ਪ੍ਰਮੁੱਖ ਰੱਖਿਆ ਗਿਆ ਇਹਨਾਂ ਜਦੋਂ ਬਦਲਾਅ ਕੀਤੇ ਗਏ ਕਾਨੂੰਨਾਂ ਦੇ ਵਿੱਚ, ਅਪਰਾਧਿਕ ਕਾਨੂੰਨਾਂ ਦੇ ਵਿੱਚ।
ਡੈਫੀਨਿਟਲੀ, ਡੈਫੀਨਿਟਲੀ ਔਰ ਵੂਮਨ ਅਗੇਂਸਟ ਜਿਹੜੀ ਵਾਇਲੈਂਸ, ਆਫੈਂਸਿਸ ਅਗੇਂਸਟ ਵੂਮਨ ਜਿਹੜੇ ਹੈਗੇ, ਔਰ ਉਸ ਵਾਇਲੈਂਸ ਦੇ ਵਿੱਚ ਇਹ ਸਾਰੇ ਕਵਰ ਅਪ ਹੁੰਦੇ ਆ।
ਜੀ। ਜੀ।
ਔਰ ਇਹ ਇਕੱਲੇ ਐਸਿਡ ਅਟੈਕ ਦੇ ਉੱਤੇ ਨਹੀਂ, ਇਹ ਡੌਰੀ ਡੈਥ ਨੂੰ ਵੀ ਲੈ ਕੇ ਕਵਰ ਅਪ ਕਰਦਾ ਹੈ।
ਹੂੰ
ਈਵਨ ਜਿਹੜੇ ਵੂਮਨ ਦੀ ਇੱਜ਼ਤ ਦੇ ਉੱਪਰ, ਉਹਦੇ ਉੱਪਰ ਵੀ ਜੇ ਕੋਈ ਉਸ ਚੀਜ਼ ਨੂੰ ਕਰਦਾ ਤੇ ਉਸ ਦੇ ਉੱਪਰ ਵੀ ਅਟੈਕ ਕਰਦਾ।
ਹੂੰ
ਜਿਵੇਂ ਕਿ ਕਿਸੇ ਨੂੰ ਕੋਈ ਕਿਸੇ ਲੇਡੀ ਨੂੰ ਕੋਈ ਸਟਾਕ ਕਰਦਾ, ਜਾਂ ਇੱਕ ਵੋਇਅਰਿਜ਼ਮ ਟਰਮ ਹੁੰਦੀ ਹੈ ਜਿਹਦੇ ਵਿੱਚ ਹੁੰਦਾ ਹੈ ਕਿ ਕੋਈ ਲੇਡੀ ਆਪਣੀ ਥਾਂ ਦੇ ਵਿੱਚ ਜੇਕਰ ਉਹ ਇਕੱਲੀ ਬੈਠੀ ਹੈ ਔਰ ਉਹਦੀ ਕੋਈ ਅੱਜਕੱਲ ਜਿਵੇਂ ਵੀਡੀਓ ਬਣਾ ਲੈਂਦੇ ਜਾਂ ਕੁਝ, ਤਾਂ ਉਸ ਦੇ ਅਗੇਂਸਟ ਵੀ ਪਰਚਾ ਹੋਏਗਾ। ਪਹਿਲਾਂ ਉਹ ਕਿਤੇ ਕਿਹੜੀ ਕਿਸੇ ਕਿਸੇ ਸਟੇਟ ਦੇ ਵਿੱਚ ਸੀਗੇ, ਕਿਸੇ ਸਟੇਟ ਦੇ ਵਿੱਚ ਨਹੀਂ ਸੀਗੇ।
ਜੀ।
ਜਿਵੇਂ ਪੰਜਾਬ ਦੇ ਵਿੱਚ ਸੀਗਾ ਬਟ ਹੋਰ ਕਿਸੇ ਸਟੇਟ ਦੇ ਵਿੱਚ ਨਹੀਂ ਸੀਗਾ।
ਹੂੰ
ਇਹਦੇ ਵਿੱਚ ਇਨਕਲੂਡ ਕਰਨ ਦੇ ਨਾਲ ਇਹ ਹੋਏਗਾ ਕਿ ਹੁਣ ਇਹ ਪੂਰੇ ਆਲ ਇੰਡੀਆ ਦੇ ਵਿੱਚ ਇਹ ਐਪਲੀਕੇਬਲ ਹੋਏਗਾ ਕਿ ਜਿਵੇਂ ਇਹ ਆਫੈਂਸ ਕਿਸੇ ਲੇਡੀ ਨਾਲ ਹੁੰਦਾ ਤੇ ਉਹ ਹੁਣ ਉਹਨੂੰ ਇਹ ਸੋਚਣਾ ਹੀ ਪਏਗਾ ਕਿ ਹਾਂ, ਇਸ ਸਟੇਟ ਦੇ ਵਿੱਚ ਮੇਰੇ ਨਾਲ ਨਹੀਂ ਹੋਏਗਾ ਤਾਂ ਮੈਂ ਉਹਨੂੰ ਸਿਰਫ ਇਕੱਲੇ ਤਿੰਨ ਸੌ ਚੁਰੰਜਾ ਦੇ ਨਾਲ ਹੀ ਗਵਰਨ ਕਰਦੀ ਹੁੰਦੀ ਸੀ।
ਜੀ। ਹੂੰ ਜੀ। ਅੱਛਾ, ਇਹਦੇ ਚੋਂ ਇੱਕ ਸਵਾਲ ਹੋਰ ਨਿਕਲਦਾ ਕਿ ਜਦੋਂ ਵੀ ਹੁਣ ਕਿਸੇ ਵੀ ਸਟੇਟ ਦੇ ਵਿੱਚ ਕਿਸੇ ਨਾਲ ਵੀ ਆਫੈਂਸ ਹੁੰਦਾ, ਚਾਹੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਅਦਰ ਸਟੇਟਸ ਦੀ ਗੱਲ ਕਰ ਲਈਏ, ਹੁਣ ਇਹ ਜੋ ਨਵੇਂ ਕਾਨੂੰਨਾਂ ਦੇ ਵਿੱਚ ਬਦਲਾਅ ਕੀਤੇ ਨੇ ਅਪਰਾਧਿਕ ਕਾਨੂੰਨਾਂ ਦੇ ਵਿੱਚ, ਉਹ ਸਾਰੀਆਂ ਸਟੇਟਸ ਦੇ ਵਿੱਚ ਹੀ ਲਾਗੂ ਹੋਣਗੇ ਹੁਣ?
ਹਾਂਜੀ, ਬਿਲਕੁਲ,
ਸਾਰੇ ਚ ਇੱਕੋ ਜਿਹਾ ਲਾਗੂ ਹੋਣਗੇ?
ਸਾਰਿਆਂ 'ਚ ਹੀ।
ਸਾਰੀਆਂ ਸਾਰੀਆਂ ਸਟੇਟ ਦੇ ਵਿੱਚ।
ਹੁਣ ਜਿੱਦਾਂ ਐਸਿਡ ਅਟੈਕ ਉਹਨਾਂ ਨੇ ਇੱਕ ਸੌ ਚੌਵੀ ਵਿੱਚ ਪਾ ਦਿੱਤਾ, ਅੱਗੇ ਸਾਡੇ ਕੋਲ ਡਿਫਾਈਨਡ ਵਰਡ ਨਹੀਂ ਸੀ ਆਂਦਾ।
ਜੀ। ਹੂੰ
ਯੈਸ
ਹੂੰ
ਹੁਣ ਪੋਇਜ਼ਨ ਲਈ ਵੀ ਜੇ ਕਿਸੇ ਨੂੰ ਪੋਇਜ਼ਨ ਦੇ ਰਹੇ ਹੋ, ਅਸੀਂ ਕਿਹਾ ਇੱਕ ਸੌ ਤੇਈ ਦੇ ਅੰਦਰ ਉਹ 'ਚ ਸਜ਼ਾ ਦੇ ਦਿੱਤੀ, ਦਸ ਸਾਲ ਦੀ ਸਜ਼ਾ ਹੈਗੀ ਹੈ।
ਹੂੰ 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 ਹੂੰ
ਇਦਾਂ ਹੀ ਐਸਿਡ ਅਟੈਕ ਜੇ ਤੁਸੀਂ ਪਰਮਾਨੈਂਟਲੀ ਕਰ ਰਹੇ ਹੋ, ਕਿਸੇ ਨੂੰ ਪੂਰਾ ਡਿਸਫਿਗਰ ਹੀ ਕਰ ਦਿੱਤਾ, ਡਿਸੇਬਲ ਹੋ ਗਈ ਹੈ ਲੇਡੀ, ਪਰਮਾਨੈਂਟ ਵੈਜੀਟੇਟਿਵ ਸਟੇਟ ਵਿੱਚ ਚਲੀ ਗਈ ਹੈ, ਤੇ life imprisonment, death penalty evidence ਦੇ ਉੱਪਰ ਦਿੱਤੀ ਜਾ ਸਕਦੀ ਹੈ, ਨਾਲ ਸਜ਼ਾ ਵੀ ਹੈ।
ਹੂੰ ਹੂੰ
ਇੱਕ ਸਭ ਤੋਂ ਵਧੀਆ ਚੀਜ਼ ਜਿਹੜੀ ਕੀਤੀ ਗਈ ਹੈ ਕਿ ਫਾਈਨ ਲਾਤਾ।
ਜੀ। ਹੂੰ
ਫਾਈਨ ਜਿਹੜਾ ਹੈ ਉਹ ਹੋਊਗਾ ਜਿੰਨਾ ਮੈਡੀਕਲ ਐਕਸਪੈਂਸਸ। ਹੁਣ ਜਿਹੜਾ ਆਪਾਂ ਕਹਿ ਰਹੇ ਹਾਂ ਐਸਿਡ ਅਟੈਕ ਕੀਤਾ, ਕਿੰਨਾ ਬੰਦਾ ਡਿਸ ਹੋ ਗਿਆ, ਉਹਦਾ ਖਰਚੇ ਕਿੰਨੇ ਵੱਧ ਜਾਣੇ, ਤੇ ਉਹ ਕਹਿ ਰਹੇ ਜਿਹੜਾ ਫਾਈਨ ਆਊਗਾ ਉਹਦੇ ਮੈਡੀਕਲ ਐਕਸਪੈਂਸਸ ਉਹ ਸਾਰੇ ਉਹਦੇ ਪੇ ਕਰੇਗਾ ਉਹਦੇ ਉੱਤੇ, ਪਲੱਸ ਫਾਈਨ ਐਡੀਸ਼ਨਲ ਵੀ ਉਹਦਾ ਅੱਗੇ ਦਾ ਖਰਚਾ ਦਵਾਈਆਂ ਦਾ ਵੀ ਚੱਲੂਗਾ, ਟ੍ਰੀਟਮੈਂਟ ਦਾ ਤੇ ਉਹਦਾ, ਤੇ ਉਹ ਇੱਕ ਲਾਇਬਿਲਿਟੀ ਹੋ ਗਈ ਉਹਦੇ ਉੱਤੇ ਕਾਸਟ ਕਿ ਜੇ ਉਹਨੇ ਐਸਿਡ ਅਟੈਕ ਦੇ ਵਿੱਚ ਇੰਡਲਜ ਕੀਤਾ।
ਹਾਂ ਜੀ, ਬੀਅਰ ਕਰੇਗਾ। ਹੂੰ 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 ਜੀ। ਹੂੰ
ਜਦਕਿ ਪਹਿਲਾਂ ਇਹ ਚੀਜ਼ਾਂ ਇੱਕ ਲਾਈਟਰ ਵੇਨ ਵਿੱਚ ਆਪਾਂ ਜੁਡੀਸ਼ਰੀ ਵੱਲੋਂ ਡਾਇਰੈਕਸ਼ਨ ਆ ਰਹੀ ਸੀਗੀ, ਸਪੈਸੀਫਾਈਡ ਨਹੀਂ ਸੀਗੀ।
ਹੂੰ ਅੱਛਾ ਜੀ।
ਇੱਕ ਐਡ ਕੀਤਾ ਵਰਡ ਹੋਰ, ਸੌਰੀ ਮੈਂ ਤੁਹਾਨੂੰ, ਕਮਿਊਨਿਟੀ ਸਰਵਿਸ, ਕਿ ਜਿਹੜੇ ਲੋਕ ਇਦਾਂ ਦੇ ਕੰਮ ਕਰ ਰਹੇ, ਆਪਾਂ ਇਕੱਲੇ ਪੈਸੇ ਦੀ ਸਜ਼ਾ ਨਹੀਂ ਦੇ ਰਹੇ ਜਾਂ ਇਕੱਲੇ ਅੰਦਰ ਨਹੀਂ ਕਰ ਰਹੇ ਕਿ ਡੈਟਰੈਂਸ ਇਫੈਕਟ ਕਰਨ ਲਈ, ਉਹਨੂੰ ਸਮਝ ਆਣੀ ਚਾਹੀਦੀ ਕਿ ਕੰਮ ਕਿੱਦਾਂ ਕਰਨਾ, ਉਹ ਆਪ ਸੇਵਾ ਕਰਕੇ ਦੇਖੇ ਵੀ ਕਿੱਦਾਂ ਅਸੀਂ।
ਹੂੰ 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 ਜੀ। ਹੂੰ ਹੂੰ ਜੀ। ਜੀ। ਹੂੰ
ਤੇ ਇਹ ਇੱਕ ਬਹੁਤ ਵੱਡਾ ਮੈਂ ਕਹੂੰਗੀ ਉਪਰਾਲਾ ਹੈਗਾ ਕਿ ਜੇ ਅਸੀਂ ਕਾਨੂੰਨ ਵਿੱਚ ਲੋਕਾਂ ਨੂੰ ਅਸੀਂ ਕਹਿੰਦੇ ਆ ਕਿ ਰਿਫਾਰਮੇਸ਼ਨ ਕਰਨੀ ਹੈ, ਕਿਉਂਕਿ ਅਸੀਂ ਐਲੀਮੀਨੇਸ਼ਨ ਚ ਬਲੀਵ ਨਹੀਂ ਕਰਦੇ ਕਿ ਠੀਕ ਹੈ ਨਹੀਂ ਹੈ ਤਾਂ ਮਾਰ ਦਿਓ।
ਹੂੰ ਹੂੰ ਹੂੰ
ਡੈਥ ਪੈਨਲਟੀ ਅਸੀਂ ਬੜੀ ਸੋਚ ਸਮਝ ਕੇ ਦੇਈਦੀ ਹੈ।
ਹੂੰ ਜੀ।
ਤੇ ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਕਿ ਕਮਿਊਨਿਟੀ ਸਰਵਿਸ ਦੇ ਥਰੂ ਅਸੀਂ ਸਮਾਜ ਦੇ ਵਿੱਚ ਸੁਧਾਰ ਲਿਆਉਣ ਦਾ ਉਪਰਾਲਾ ਕਰ ਸਕਦੇ ਹਾਂ।
ਜੀ, ਕਿਉਂਕਿ ਇੱਕ ਨਵੀਂ ਤੇ ਅਲੱਗ ਅਪਰੋਚ ਹੈ। ਜੇ ਅਗਰ ਮੈਂ ਇਸ ਸਪੈਸੀਫਿਕਲੀ ਕਾਨੂੰਨ ਦੇ ਵਿੱਚ ਬਦਲਾਅ ਦੀ ਗੱਲ ਕਰਾਂ, ਦੇਸ਼ਦਰੋਹ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਸੰਬੰਧੀ ਵੀ ਪਹਿਲਾਂ ਗੱਲ ਹੁੰਦੀ ਸੀਗੀ ਕਿ ਅਗਰ ਕੋਈ ਆਪਣੇ ਕਿਸੇ ਵੀ ਸਟੇਟ ਦੇ ਵਿਰੁੱਧ ਕੋਈ ਚੀਜ਼ ਗਲਤ ਇਰਾਦਾ ਰੱਖਦਾ ਤੇ ਉਹਦੇ ਲਈ ਸਾਡੇ ਕੋਲ ਪ੍ਰੋਵੀਜ਼ਨ ਸੀਗੀ ਉਸ ਚੀਜ਼ ਦੇ
ਕੱਲ
ਜੀ
ਵਿੱਚ। ਹੁਣ ਇਹਦੇ ਚ ਨਵੀਆਂ ਚੀਜ਼ਾਂ ਜਿਹੜੀਆਂ ਅਪਡੇਟ ਕੀਤੀਆਂ ਗਈਆਂ, ਸਪੈਸੀਫਿਕਲੀ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗਾ ਸਿਸੈਸ਼ਨ, ਉਹ ਕੀ ਚੀਜ਼ ਹੈ, ਕੀ ਅਪਡੇਟਸ ਹੋਈਆਂ ਨੇ ਇਹਦੀਆਂ?
ਜੀ। ਸੈਸੈਸ਼ਨ ਇੱਕ ਨਇਆ ਵਰਡ ਇਹਦੇ ਵਿੱਚ ਐਡ ਔਨ ਕੀਤਾ ਹੈ, ਜਿਹੜਾ ਕਿ ਸੈਕਸ਼ਨ, ਜਿਵੇਂ ਪਹਿਲਾਂ ਸੈਕਸ਼ਨ ਇੱਕ ਸੌ ਚੌਵੀ ਏ ਸੀਗਾ ਸੈਡੀਸ਼ਨ ਦਾ, ਹੁਣ ਉਹਨਾਂ ਨੇ ਇੱਕ ਸੌ ਬਵੰਜਾ ਦੇ ਵਿੱਚ ਉਹਨੂੰ ਉਸ ਵਰਡ ਨੂੰ ਐਡ ਔਨ ਕੀਤਾ।
ਜੀ। ਹੂੰ ਹੂੰ
ਸੈਸੈਸ਼ਨ ਇਹ ਹੈਗਾ ਕਿ ਜਿਵੇਂ ਕਿ ਕੋਈ ਵੀ ਇਹੋ ਜਿਹੀ ਸਟੇਟ ਜਾਂ ਨੇਸ਼ਨ ਦੇ ਅਗੇਂਸਟ ਕੋਈ ਵੀ ਡਿਸਰਪਟਿਵ ਐਕਟੀਵਿਟੀ ਹੋ ਸਕਦੀ ਹੈ। ਉਹ ਡਿਸਰਪਟਿਵ ਐਕਟੀਵਿਟੀ ਵਿਚਾਰਾਂ ਦੀ ਵੀ ਹੋ ਸਕਦੀ ਹੈ, ਉਹ ਡਿਸਰਪਟਿਵ ਐਕਟੀਵਿਟੀ ਲੋਕਾਂ ਦੇ ਨਾਲ ਜੁੜ ਕੇ ਵਾਇਲੈਂਸ ਵੀ ਹੋ ਸਕਦੀ ਹੈ।
ਹੂੰ ਹੂੰ
ਉਹ ਸਾਰੀ ਉਸ ਉਸ ਨੂੰ ਘੱਟ ਕਰਨ ਲਈ ਜਾਂ ਉਹਨੂੰ ਖਤਮ ਕਰਨ ਲਈ ਇਹ ਸੈਸੈਸ਼ਨ ਵਰਡ ਐਡ ਔਨ ਕੀਤਾ, ਜਿਹੜਾ ਕਿ ਪਹਿਲਾਂ ਆਈਪੀਸੀ ਦੇ ਵਿੱਚ ਜਾਂ ਇੰਡੀਅਨ ਪੀਨਲ ਕੋਡ ਦੇ ਵਿੱਚ ਨਹੀਂ ਸੀਗਾ, ਜਿਹੜਾ ਕਿ ਇਸ ਦੇ ਵਿੱਚ ਇਨਕਲੂਡ ਕੀਤਾ, ਜੋ ਕਿ ਇੱਕ ਵਧੀਆ ਚੀਜ਼ ਹੈ।
ਜੀ। ਹੂੰ ਹੂੰ
ਬਟ ਉਹਦੇ ਕੁਝ ਨੁਕਸਾਨ ਵੀ ਹੋ ਸਕਦੇ ਨੇ। ਉਹ ਉਹ ਗ੍ਰੈਜੂਅਲੀ ਸਾਨੂੰ ਪਤਾ ਲੱਗੇਗਾ ਕਿ ਉਹਦੇ ਕੀ ਨੁਕਸਾਨ ਹੋ ਸਕਦੇ ਨੇ, ਕਿਉਂਕਿ ਬਹੁਤ ਸਾਰੀ ਇਹੋ ਜਿਹੀ ਚੀਜ਼ਾਂ ਹੁੰਦੀਆਂ ਜਿਹੜੀ ਜਿਹਦੇ ਵਿੱਚ ਪ੍ਰੋਟੈਸਟ ਹੁੰਦਾ, ਉਹ ਅੱਗੇ ਨੁਕਸਾਨ ਵੀ ਕਰ ਸਕਦਾ।
ਜੀ।
ਇਹ ਤਾਂ ਹੈਗਾ।
ਜੀ ਜੀ ਡਾਕਟਰ ਸਾਹਿਬ,
ਇਹਦੇ ਵਿੱਚ ਆਪਾਂ ਇੱਕ ਉਹਨਾਂ ਨੇ ਹੋਰ ਵਧੀਆ ਜਿਹੜੀ ਚੀਜ਼ ਐਡ ਕੀਤੀ ਇੱਕ ਸੌ ਬਵੰਜਾ ਦੇ ਵਿੱਚ, ਇਲੈਕਟ੍ਰੋਨਿਕ ਕਮਿਊਨੀਕੇਸ਼ਨ। ਅੱਗੇ ਆਪਣੇ ਕੋਲ ਇਲੈਕਟ੍ਰੋਨਿਕ ਮੋਡ ਨੂੰ ਅਸੀਂ ਕਦੀ ਐਵੀਡੈਂਸ ਨਹੀਂ ਮੰਨ ਕੇ ਚੱਲਦੇ ਸੀਗੇ, ਅਸੀਂ ਡਾਊਟ ਤੇ
ਹੂੰ ਇਲੈਕਟ੍ਰੋਨਿਕ ਮੋਡ ਨੂੰ ਤੁਸੀਂ ਥੋੜਾ ਸਪੈਸੀਫਾਈ ਕਰੋਗੇ? ਮੋਬਾਈਲ ਫੋਨਸ ਦੀ ਆਪਾਂ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ।
ਸਾਰੇ ਦੇਖੋ ਮੋਬਾਈਲ ਫੋਨ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਮੋਬਾਈਲ ਫੋਨਸ ਆਪਾਂ ਯੂਜ਼ ਕਰੇ, ਬਹੁਤ ਸਾਰੇ ਮੈਸੇਜੇਸ ਮੋਬਾਈਲ ਤੇ ਚਲੇ ਜਾਂਦੇ, ਸਰਕੂਲੇਟ ਹੋ ਗਏ।
ਜੀ ਜੀ ਬਿਲਕੁਲ ਜੀ
ਆਪਾਂ ਇੱਕ ਕਿਸੇ ਦਾ ਰਿਲੀਜੀਅਸ ਫਰਵਰ ਨੂੰ ਰਾਈਜ਼ ਕਰ ਦਿੱਤਾ, ਠੀਕ ਹੈ, ਕਿਸੇ ਦੇ ਵਿਚਾਰਾਂ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਕੀਤਾ, ਲੋਕ ਇਕੱਠੇ ਹੋ ਗਏ, ਇੱਕ ਫੰਡਾਮੈਂਟਲਿਸਟ ਜਿਹਾ ਮਾਹੌਲ ਬਣ ਗਿਆ, ਠੀਕ ਹੈ।
ਜੀ ਜੀ ਜੀ
ਉਹ ਚੀਜ਼ਾਂ ਨੂੰ ਤੇ ਵੀ ਇੱਕ ਸੌ ਬਵੰਜਾ ਦੇ ਅੰਡਰ ਕਿ ਇਹਨੂੰ ਅਸੀਂ ਕਵਾਂਗੇ ਕਿ ਤੁਸੀਂ ਇਕੱਠੇ ਹੋ ਕੇ ਦੇਸ਼ ਦੀ ਸੋਵਰੇਨਿਟੀ ਨੂੰ, ਇੰਟੈਗ੍ਰਿਟੀ ਨੂੰ, ਯੂਨਿਟੀ ਨੂੰ ਇਫੈਕਟ ਕਰਦੇ ਪਏ ਹੋ।
ਹੂੰ ਮਤਲਬ ਜੇ ਅਗਰ ਚਾਹੇ ਰਿਟਨ ਫਾਰਮ ਦੇ ਵਿੱਚ ਹੈ, ਚਾਹੇ ਕੋਈ ਵੌਇਸ ਨੋਟ ਹੈ ਤੁਹਾਡਾ।
ਚਾਹੇ ਰਿਟਨ ਹੈ, ਵੌਇਸ ਨੋਟ ਹੈ, ਚਾਹੇ ਕੋਈ ਵਿਜ਼ੀਬਲ ਰਿਪਰੈਜ਼ੈਂਟੇਸ਼ਨ ਹੈ, ਕੋਈ ਸਾਈਨ ਔਰ ਜੈਸਚਰਸ ਦੇ ਥਰੂ ਤੁਸੀਂ ਇਹ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ ਵੀ ਇਕੱਠੇ ਹੋ ਜਾਓ ਤੇ ਇਹ ਕੰਮ ਕਰਨਾ ਹੈਗਾ, ਤੇ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਇੱਕ ਸੌ ਬਵੰਜਾ ਦੇ ਅੰਡਰ ਲਿਆ ਕੇ ਡਿਫਾਈਨ ਕਰਦੇ।
ਜੀ ਜੀ ਅੱਛਾ, ਇੱਕ ਚੀਜ਼ ਹੋਰ ਹੈ, ਜਦੋਂ ਅਸੀਂ ਸਮਾਜ ਦੀ ਗੱਲ ਕਰਦੇ ਹਾਂ, ਔਰਤਾਂ ਦੀ ਆਪਾਂ ਗੱਲ ਕੀਤੀ ਆ, ਬੱਚਿਆਂ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਹਰ ਚੀਜ਼ ਅਸੀਂ ਟੈਕਨੋਲੋਜੀ ਦੀ ਗੱਲ ਕਰ ਲਈਏ, ਅਸੀਂ ਐਡਵਾਂਸ ਹੋਣ ਦੀ ਗੱਲ ਕਰ ਲਈਏ, ਪਰ ਜਿੰਨੇ ਸਾਡੇ ਕੋਲ ਫੈਸਿਲਿਟੀਆਂ ਆਈਆਂ, ਸਹੂਲਤਾਂ ਆਈਆਂ, ਤੇ ਕ੍ਰਾਈਮ ਵੀ ਓਨਾ ਹੀ ਗਰੋ ਕਰ ਗਿਆ ਨਾਲ
ਉਹਨਾਂ ਉਹਨਾਂ ਗਰੁੱਪ
ਜੀ ਜੀ
ਦੀ ਨਾਲ, ਹਨਾ?
ਹਾਂਜੀ।
ਚਾਈਲਡ ਪ੍ਰੋਟੈਕਸ਼ਨ ਦੀ ਗੱਲ ਕਰਦੇ ਹਾਂ, ਰੇਪ ਦੀ ਆਪਾਂ ਗੱਲ ਕਰਦੇ ਹਾਂ, ਉਹਨੂੰ ਲੈ ਕੇ ਜਿਹੜੀਆਂ ਨਵੀਆਂ ਅਪਡੇਟਸ ਉਹ ਕੀ ਕਹਿੰਦੀਆਂ ਨੇ?
ਇਹਦੇ ਵਿੱਚ ਸਭ ਤੋਂ ਵਧੀਆ ਨਵੀਂ ਅਪਡੇਟ ਜਿਹੜੀ ਆਈ ਹੈਗੀ ਹੈ, ਉਹ ਚਾਈਲਡ ਪ੍ਰੋਸਟੀਟਿਊਸ਼ਨ ਨੂੰ ਲੈ ਕੇ ਹੈ, ਸਪੈਸੀਫਿਕਲੀ ਸੈਕਸ਼ਨ ਅਠਾਨਵੇਂ ਤੇ ਸੈਕਸ਼ਨ ਨਿੰਨਿਆਨਵੇਂ।
ਹੂੰ ਹੂੰ
ਉਹ ਕਿਉਂਕਿ ਜਿਹੜਾ ਆਈਪੀਸੀ ਸੀਗਾ, ਉਹ ਪਹਿਲਾਂ ਪ੍ਰੋਸਟੀਟਿਊਸ਼ਨ, ਖਾਸ ਕਰ ਚਾਈਲਡ ਪ੍ਰੋਸਟੀਟਿਊਸ਼ਨ ਦੇ ਬਾਰੇ ਕੋਈ ਗੱਲ ਨਹੀਂ ਕਰਦਾ ਸੀ।
ਹੂੰ
ਇਸ ਦੇ ਵਿੱਚ ਚਾਈਲਡ ਪ੍ਰੋਸਟੀਟਿਊਸ਼ਨ ਦੇ ਵਿੱਚ ਗੱਲ ਕੀਤੀ ਗਈ ਹੈ।
ਹੂੰ
ਚਾਈਲਡ ਦੇ ਨਾਲ ਆਫੈਂਸਿਸ ਹੋਰ ਵੀ ਹੈਗੇ।
ਹੂੰ
ਮਤਲਬ ਇਸ ਐਕਟ ਦੀ ਇਹ ਵੀ ਹੈ ਕਿ ਇਹ ਪੌਕਸੋ ਨੂੰ ਖਤਮ ਨਹੀਂ ਕਰਦਾ।
ਹੂੰ
Prevention of Child Sexual Offences Act ਹੈ ਪੌਕਸੋ, ਜਿਹਦੇ ਵਿੱਚ ਹੋਰ ਵੀ ਜ਼ਿਆਦਾ ਡਿਰਾਈਵ ਟਰਮਸ ਆਉਂਦੀਆਂ, ਬਟ ਇਹ ਪ੍ਰੋਸਟੀਟਿਊਸ਼ਨ ਨੂੰ ਕਵਰ ਅਪ ਕਰਦਾ, ਜਿਹੜਾ ਕਿ ਪੌਕਸੋ ਪਹਿਲਾਂ ਪ੍ਰੋਸਟੀਟਿਊਸ਼ਨ ਨੂੰ ਕਵਰ ਅਪ ਨਹੀਂ ਕਰਦਾ ਸੀ।
ਹੂੰ
ਇਮੋਰਲ ਟ੍ਰੈਫਿਕ ਐਕਟ ਵੀ ਉਸ ਚੀਜ਼ ਨੂੰ ਕਵਰ ਅਪ ਨਹੀਂ ਕਰਦਾ ਸੀਗਾ।
ਹੂੰ
ਇਹ ਸਪੈਸੀਫਿਕ ਆਉਣ ਦੇ ਨਾਲ ਇਹਦਾ ਬੈਨੀਫਿਟ ਇਹ ਹੋਏਗਾ ਕਿ ਜਿੱਥੇ ਪੌਕਸੋ ਜਾਂ ਜਿੱਥੇ ਇਹ ਇਮੋਰਲ ਟ੍ਰੈਫਿਕ ਐਕਟ ਨਹੀਂ ਐਪਲੀਕੇਬਲ ਸੀਗਾ, ਉੱਥੇ ਇਹ ਐਪਲੀਕੇਬਲ ਹੋ ਜਾਏਗਾ।
ਜੀ ਹੂੰ
ਉੱਥੇ ਬੱਚਾ ਔਰ ਉਸ ਉਸ ਉਹ ਕਿਡ ਜਿਹੜਾ ਉਹ ਕਵਰ ਅਪ ਹੋ ਸਕਦਾ ਹੈ।
ਹੂੰ
ਔਰ ਦੂਸਰੀ ਜਿਹੜੀ ਮੈਂ ਗੱਲ ਮੈਮ ਦੇ ਨਾਲ ਮੈਂ ਗੱਲ ਕਰ ਰਿਹਾ ਸੀ ਅਸੀਂ ਕਿ ਚਾਈਲਡ ਵਰਡ ਇਹਨਾਂ ਨੇ ਇਨਕਲੂਡ ਕੀਤਾ ਮਾਈਨਰ ਦੇ ਥਾਂ ਤੇ, ਕਿ ਪਹਿਲਾਂ ਮਾਈਨਰ ਵਰਡ ਹੁੰਦਾ ਸੀ, ਹੁਣ ਉਹਨੂੰ ਚਾਈਲਡ ਦੇ ਵਿੱਚ,
ਹੂੰ ਹੂੰ ਉਹਦੀ ਫਿਰ ਸਪੈਸੀਫਿਕਲੀ ਕੋਈ ਏਜ ਵੀ ਹੈ?
ਅਠਾਰਾਂ ਸਾਲ ਤੋਂ ਘੱਟ ਸਾਰਿਆਂ ਨੂੰ ਇੱਕ ਚਾਹੀ, ਅਠਾਰਾਂ ਸਾਲ ਤੋਂ ਘੱਟ ਕਰ।
ਅਠਾਰਾਂ ਸਾਲ ਮਾਈਨਰ ਜਾਂ ਚਾਈਲਡ ਅਠਾਰਾਂ ਸਾਲ ਹੀ ਹੈ। ਜੀ ਜੀ
ਤੇ ਉਹ ਉਹ ਐਡ ਔਨ ਕਰਨ ਦੇ ਨਾਲ ਇਹ ਚੀਜ਼ ਹੋਰ ਵੀ ਵਾਈਡ ਹੋ ਜਾਂਦੀ ਹੈ, ਕਿਉਂਕਿ ਅਗਰ ਜੇ ਜਿਵੇਂ ਉਹ ਵਾਈਡ ਹੁੰਦੀ ਜਾਏਗੀ, ਉਹਦੇ ਵਿੱਚ ਆਫੈਂਸਿਸ ਉਨੇ ਹੀ ਜ਼ਿਆਦਾ ਕਵਰ ਅਪ ਹੋਣਗੇ।
ਹੂੰ ਹੂੰ
ਜ਼ਿਆਦਾ ਆਫੈਂਸਿਸ ਕਵਰ ਹੋਣ ਦੇ ਨਾਲ ਅਸੀਂ ਜਿਹੜਾ ਕ੍ਰਾਈਮ ਹੈ ਉਹਨੂੰ ਨੈਬ ਕਰ ਸਕਾਂਗੇ, ਉਹਨੂੰ ਘੱਟ ਕਰ ਸਕਾਂਗੇ।
ਹੂੰ ਜੀ
ਇਹ ਇਸ ਇਸ ਐਕਟ ਦਾ ਬੈਨੀਫਿਟ ਹੈ ਕਿ ਜਿੱਥੋਂ ਇਹ ਲੈ ਕੇ ਆ ਰਿਹਾ।
ਜੀ
ਹਾਂ, ਔਰ ਉਸ ਤੋਂ ਪੈਰਲਲੀ ਜੇਕਰ ਅਸੀਂ ਰੇਪ ਦੀ ਗੱਲ ਕਰੀਏ ਤੇ ਉਹ ਰੇਪ ਨੂੰ, ਗੈਂਗ ਰੇਪ ਨੂੰ ਸਪੈਸੀਫਿਕਲੀ ਡਿਫਾਈਨ ਕਰਦਾ, ਜਿਹੜਾ ਕਿ ਪਹਿਲਾਂ ਅਸੀਂ ਇਹਦੇ ਵਿੱਚ ਅਮੈਂਡਮੈਂਟ ਕੀਤੀਆਂ ਸੀ ਨਿਰਭਇਆ ਕਾਂਡ ਤੋਂ ਬਾਅਦ ਜਿਹੜੀ ਅਮੈਂਡਮੈਂਟ ਹੋਈਆਂ ਸੀਗੀਆਂ ਆਈਪੀਸੀ ਦੇ ਵਿੱਚ, ਉਸ ਦੇ ਵਿੱਚ ਉਹਨਾਂ ਨੇ ਡਿਫਾਈਨ ਕੀਤਾ ਸੀ।
ਹੂੰ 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 ਹੂੰ
ਪਰ ਹੁਣ ਇਹ ਸਪੈਸੀਫਿਕਲੀ ਇਸ ਐਕਟ ਦੇ ਵਿੱਚ ਐਪਲੀਕੇਬਲ ਹੈ, ਜਿਹੜਾ ਕਿ ਹੋਲ ਹੋਲ ਇੰਡੀਆ ਦੇ ਵਿੱਚ ਐਪਲੀਕੇਬਲ ਹੋਏਗਾ, ਨਾਟ ਕਿਸੇ ਸਪੈਸੀਫਿਕ ਸਟੇਟ।
ਜੀ।
ਜਿਵੇਂ ਕਿ ਤਿੰਨ ਸੌ ਸੱਤਰ ਤੋਂ ਪਹਿਲਾਂ ਜਿਹੜੀਆਂ ਸਟੇਟ ਸੀਗੀਆਂ, ਉਹਨਾਂ ਦੇ ਵਿੱਚ ਆਈਪੀਸੀ ਨਹੀਂ ਐਪਲੀਕੇਬਲ, ਖਾਸ ਕਰ ਜੇ ਐਂਡ ਕੇ ਦੇ ਵਿੱਚ ਉਹ ਐਪਲੀਕੇਬਲ ਨਹੀਂ ਸੀਗਾ।
ਸਟੇਟ ਦੇ ਵਿੱਚ। ਹੂੰ ਜੀ ਹੂੰ
ਤਿੰਨ ਸੌ ਸੱਤਰ ਅਬੋਲਿਸ਼ ਹੋਣ ਤੋਂ ਬਾਅਦ ਇਹ ਹੁਣ ਜੇ ਐਂਡ ਕੇ ਦੇ ਵਿੱਚ ਵੀ ਐਪਲੀਕੇਬਲ ਹੋਏਗਾ।
ਐਪਲੀਕੇਬਲ। ਜੀ ਡਾਕਟਰ ਸਾਹਿਬ।
ਇਹਦੇ ਵਿੱਚ ਇੱਕ ਚੀਜ਼ ਹੋਰ ਇਹਨਾਂ ਨੇ ਐਡ ਕੀਤੀ, ਇਹਨਾਂ ਨੇ ਸਪੈਸੀਫਿਕ ਸੈਕਸ਼ਨ ਲਿਆ ਹੈ ਇੱਕ ਸੌ ਤੇਤਾਲੀ ਟ੍ਰੈਫਿਕਿੰਗ ਦਾ, ਜਿਹਦੇ ਵਿੱਚ ਉਹਨਾਂ ਨੇ ਕਹਿਤਾ ਕਿ ਏਜ ਨਹੀਂ ਕੰਸੀਡਰ ਕਰ ਰਹੇ।
ਹੂੰ
ਹੁਣ ਜੇ ਆਪਾਂ ਟ੍ਰੈਫਿਕਿੰਗ ਦੀ ਗੱਲ ਕਰਦੇ ਹਾਂ, ਚਾਈਲਡ ਟ੍ਰੈਫਿਕਿੰਗ ਦੀ ਗੱਲ, ਤਾਂ ਅਠਾਰਾਂ ਤੋਂ ਥੱਲੇ ਆ ਜਾਂਦੇ ਆ।
ਹੂੰ ਜੀ
ਉਹਦੇ ਤੋਂ ਉੱਪਰ ਵਾਲੇ ਲੋਕ ਜਿਨ੍ਹਾਂ ਨੂੰ ਆਪਾਂ ਡੋਮੈਸਟਿਕ ਸਰਵੈਂਟ ਦਾ ਨਾਮ ਲੈ ਕੇ ਲੈ ਆਉਂਦੇ ਆ, ਫਿਜ਼ੀਕਲ ਅਬਿਊਜ਼ ਵੀ ਕਰ ਰਹੇ ਆ ਜਾਂ ਆਪਾਂ ਸਲੇਵ ਦੀ ਤਰ੍ਹਾਂ ਟਰੀਟ ਕਰਦੇ ਆ, ਘਰ 'ਚ ਰੱਖ ਲਿਆ ਤਾਂ ਬਾਹਰ ਨਹੀਂ ਜਾ ਸਕਦੇ, ਉਹ ਸਾਰੇ ਲੋਕ ਆਪਾਂ ਇੱਕ ਤੋਂ ਦੂਜੀ ਜਗ੍ਹਾ ਤੇ ਟ੍ਰਾਂਸਫਰ ਕਰ ਰਹੇ ਹਾਂ, ਆਪਾਂ ਉਹਨਾਂ ਨੂੰ ਆਪਣੇ ਪਰਸਨਲ ਯੂਜ਼ ਲਈ ਯੂਜ਼ ਕਰ ਰਹੇ ਹਾਂ, ਪਰ ਉੱਥੇ ਇੱਕ ਹੋਰ ਸੈਕਸ਼ੂਅਲ ਐਕਸਪਲੋਇਟੇਸ਼ਨ ਰਹੀ ਹੈ।
ਹੂੰ ਜੀ ਜੀ ਹੂੰ ਹੂੰ
ਉਹਨੂੰ ਇੱਕ ਡਿਫਾਈਨ ਅਫੈਂਸ ਕਰ ਦਿੱਤਾ ਇੱਕ ਸੌ ਤੇਤਾਲੀ ਦੇ ਅੰਦਰ ਟ੍ਰੈਫਿਕਿੰਗ, ਤੇ ਉਹਦੇ ਵਿੱਚ ਇੱਕ ਸਪੈਸੀਫਿਕ ਚੀਜ਼ ਕੀਤੀ ਕਿ ਕੰਸੈਂਟ ਇਮਟੀਰੀਅਲ ਹੈ। ਜੇ ਵਿਕਟਿਮ ਹੈ, ਇਹਦਾ ਮਤਲਬ ਉਹ ਕੰਸੈਂਟਿੰਗ ਪਾਰਟੀ ਨਹੀਂ ਹੈਗਾ, ਉਹ ਫੋਰਸਡ ਬਾय ਸਿਚੁਏਸ਼ਨ ਹੈ, ਮਜਬੂਰੀਆਂ ਉਹਦੀਆਂ, ਹਾਲਾਤ ਇਦਾਂ ਦੇ ਨੇ ਜਿਸ ਕਰਕੇ ਉਹਦੇ ਕੋਲ ਹੋਰ ਕੋਈ ਰਸਤਾ ਹੈ ਨਹੀਂਗਾ ਤੇ ਉਹਨਾਂ ਚ ਘਿਰਿਆ ਕਰਕੇ ਵੀ ਉਹ ਫਸਿਆ ਹੈ।
ਹੂੰ ਜੀ ਉਹ ਕੰਮ ਕਰ ਰਿਹਾ ਜੀ।
ਉਹ ਕਰ
ਉਹਦੇ ਚ ਇਹਦੇ ਚ ਜੈਂਡਰ ਨੂੰ ਵੀ ਡਿਫਾਈਨ ਕੋਈ ਕੀਤਾ ਗਿਆ? ਅਗਰ ਆਪਾਂ ਰੇਪ ਦੀ ਗੱਲ ਕਰੀਏ, ਕਿਉਂਕਿ ਮੋਸਟਲੀ ਇਹਦੇ ਵਿੱਚ ਚਾਈਲਡ ਦੀ ਅਗਰ ਗੱਲ ਕਰਦੇ ਤਾਂ ਸਪੈਸੀਫਿਕਲੀ ਜਿਹੜਾ ਮੈਂਸ਼ਨ ਕਰਦੇ ਆ ਜਾਂ ਗੱਲ ਕਰਦੇ, ਉਹ ਫੀਮੇਲ ਦੀ ਗੱਲ ਕਰਦੇ ਆ, ਕਿ ਇਹ 'ਚ ਜੈਂਡਰ ਵੀ ਸਪੈਸੀਫਾਈਡ ਹੈ ਕੁਝ?
ਜੈਂਡਰ ਆਈਪੀਸੀ ਵਿੱਚ ਵਰਡ ਦਾ ਮੀਨਿੰਗ ਦਿੱਤਾ ਗਿਆ ਮੇਲ, ਫੀਮੇਲ ਤੇ ਟਰਾਂਸਜੈਂਡਰ, ਬਟ ਰੇਪ ਦੇ ਵਿੱਚ ਸਪੈਸੀਫਿਕਲੀ ਨਹੀਂ ਦਿੱਤਾ, ਕਿਉਂਕਿ ਉੱਥੇ ਵੀ ਵਰਡ ਉਹੀ ਯੂਜ਼ ਹੋ ਰਿਹਾ, offence by a man against a woman.
ਹੂੰ ਜੀ
ਇਹ ਚੀਜ਼ ਹਾਲੇ ਵੀ ਨਹੀਂ ਬਦਲੀ ਗਈ, ਕਿਉਂਕਿ ਇਹਦਾ ਮਤਲਬ ਹਾਲੇ ਵੀ ਜਿਹੜਾ ਕ੍ਰਿਮੀਨਲ ਲਾਅ ਹੈ ਉਹ ਜੈਂਡਰ ਨਿਊਟਰਲ ਨਹੀਂ ਬਣਾਇਆ ਗਿਆ, ਕਿਉਂਕਿ ਅੱਜ ਕੱਲ੍ਹ ਅਫੈਂਸਸ ਤਾਂ ਹੋ ਰਹੇ ਨੇ।
ਜੀ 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 ਬਿਲਕੁਲ
ਆਪਾਂ ਦੇਖੀਏ ਤਾਂ ਬਹੁਤ ਸਾਰੀ ਜਗ੍ਹਾ ਤੇ ਫੀਮੇਲ ਬੌਸਸ ਆ ਗਏ ਨੇ ਤੇ ਉੱਥੇ ਇਹ ਚੀਜ਼ਾਂ ਐਕਸਪਲੋਇਟੇਸ਼ਨ ਹੋ ਰਹੀ ਹੈ, ਪਰ ਉੱਥੇ ਸਾਡੇ ਹੱਥ ਫਿਰ ਬੰਧ ਜਾਂਦੇ ਆ ਕਿ ਉਹ ਸਿਰਫ ਸੈਕਸ਼ੂਅਲ ਹੈਰੈਸਮੈਂਟ ਅਸੀਂ ਫੀਮੇਲ ਦੀਆਂ ਕੰਪਲੇਂਟ ਐਂਟਰਟੇਨ ਕਰਦੇ ਆ, ਉੱਥੇ ਫਿਰ ਮੇਲ ਦੀ ਕੰਪਲੇਂਟ ਨਹੀਂ ਸੁਣਵਾਈ ਨਹੀਂ ਹੈਗੀ।
ਬਿਲਕੁਲ ਜੀ ਹੂੰ ਕਿਉਂਕਿ ਵੱਡਾ ਬਦਲਾਅ ਜਿਹੜਾ ਡਾਕਟਰ ਸਾਹਿਬ ਆਇਆ, ਉਹ ਇਹ ਵੀ ਆਇਆ ਕਿ ਕਿਉਂਕਿ ਵਰਕਿੰਗ ਕਲਚਰ, ਜਿੱਦਾਂ ਅਸੀਂ ਪਹਿਲਾਂ ਗੱਲ ਕੀਤੀ, ਆਉਣ ਕਰਕੇ ਸਾਡੇ ਘਰਾਂ ਦੇ ਵਿੱਚ ਸਿੰਗਲ ਫੈਮਲੀਜ਼ ਹੋ ਗਈਆਂ।
ਬਹੁਤ ਵਧੀਆ
ਨਾਰਮਲੀ ਅਸੀਂ ਘਰਾਂ ਦੇ ਵਿੱਚ ਮਾਈਨਰ ਜਿਹੜੇ ਚਾਈਲਡ ਨੇ, ਮੇਲ ਚਾਹੇ female, helping as a helping hand ਰੱਖੇ ਹੋਏ ਆ, ਤੇ ਉਹਦੇ ਨਾਲ ਇਹ ਚੀਜ਼ਾਂ ਜਿਹੜੀਆਂ ਜ਼ਿਆਦਾ ਆ ਰਹੀਆਂ ਨੇ।
ਬਿਲਕੁਲ ਬਿਲਕੁਲ ਜ਼ਿਆਦਾ ਜ਼ਿਆਦਾ ਹੋਣ ਲੱਗ ਗਈ।
ਜੀ ਅੱਛਾ, ਇੱਕ ਚੀਜ਼ ਹੋਰ ਹੈ ਅਮਿਤ ਜੀ, ਸਨੈਚਿੰਗ ਸਨੈਚਿੰਗ ਦੀ ਵੀ ਇਹਦੇ ਵਿੱਚ ਗੱਲ ਕੀਤੀ ਗਈ ਹੈ।
ਜੀ ਹਾਂਜੀ, ਸਨੈਚਿੰਗ ਇੱਕ ਇਹੋ ਜਿਹੀ ਸੀਗੀ, ਸਨੈਚਿੰਗ ਜਿਵੇਂ ਕਿ ਤਿੰਨ ਸੌ,
ਜੀ
ਚਾਰ ਵਿੱਚ ਲੈ ਕੇ ਆਏ ਨਾ, ਹੁਣ
ਹਾਂਜੀ, ਤਿੰਨ ਸੌ ਚਾਰ ਦੇ ਵਿੱਚ ਲੈ ਕੇ ਆਇਆ।
ਜੀ
ਪਹਿਲਾਂ ਪੰਜਾਬ ਦੇ ਵਿੱਚ ਸੀਗੀ, ਹੋਰ ਕਿਸੇ ਸਟੇਟ ਦੇ ਵਿੱਚ ਨਹੀਂ ਸੀਗੀ। ਔਰ ਸਨੈਚਿੰਗ ਨੂੰ ਇਹ ਐਕਟ ਦੋ ਥਾਂ ਤੇ ਲੈ ਕੇ ਆਂਦਾ।
ਹੂੰ
ਇੱਕ ਥਾਂ ਤੇ ਜਿਹੜਾ ਮੈਡਮ ਨੇ ਦੱਸਿਆ ਐਕਟ, ਇੱਕ ਜਿਹੜਾ ਅਸੀਂ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਆਉਂਦੇ ਆ, ਉੱਥੇ ਵੀ ਇਹ ਪੈਟੀ ਆਫੈਂਸਿਸ ਦੇ ਵਿੱਚ ਸਨੈਚਿੰਗ ਨੂੰ ਕਵਰ ਅਪ ਕਰਦਾ
ਹੂੰ
ਕਵਰ ਕੀਤਾ।
ਕਿ ਅਗਰ ਜੇਕਰ ਕੋਈ ਰਲ ਕੇ ਕੋਈ ਗਰੁੱਪ ਬਣਾ ਕੇ ਆਰਗੇਨਾਈਜ਼ਡ ਕ੍ਰਾਈਮ ਜਾਂ ਇਕੱਠੇ ਹੋ ਕੇ ਸਨੈਚਿੰਗ ਕਰਦੇ ਤੇ ਉਹਨਾਂ ਨੂੰ ਵੀ ਨੈਬ ਕੀਤਾ ਜਾਏਗਾ, ਕਿਉਂਕਿ ਸਨੈਚਿੰਗ ਦੇ ਵਿੱਚ ਕਿਸੇ ਇੰਡੀਵਿਜੂਅਲ ਨੂੰ ਵੀ ਫੜਿਆ ਜਾ ਸਕਦਾ ਔਰ ਹੁਣ ਉਸੇ ਗਰੁੱਪ ਨੂੰ ਵੀ ਫੜਿਆ ਜਾ ਸਕਦਾ ਕਿ ਜਿਵੇਂ ਕਿ ਕੋਈ ਬਾਹਰ ਕਿਤੇ ਸਟੇਟ ਦੇ ਵਿੱਚ ਰਹਿ ਕੇ ਇੱਥੇ ਦੇ ਬੰਦਿਆਂ ਨੂੰ ਕੰਟਰੋਲ ਕਰ ਰਿਹਾ, ਤੇ ਉਸ ਨੂੰ ਵੀ ਉਸ ਸੈਕਸ਼ਨ ਦੇ ਵਿੱਚ ਫੜਾਇਆ ਜਾ ਸਕਦਾ। ਜਿੱਥੇ ਅਸੀਂ ਹਿੱਟ ਕਰਦੇ ਹਾਂ ਕਿ ਕਾਮਨ ਇੰਟੈਂਸ਼ਨ, ਇੱਥੇ ਉਹ ਕਾਮਨ ਇੰਟੈਂਸ਼ਨ ਨੂੰ ਫੜ ਰਹੇ
ਜਿਹੜਾ ਪੰਜਾਬ ਦੇ ਕੋਈ ਵੀ ਲੋਕ ਜਿਹੜੇ ਉਹ ਕਿਸੇ ਅਦਰ ਸਟੇਟ 'ਚ ਜਾਂਦੇ ਆ ਜਾਂ ਅਦਰ ਸਟੇਟ ਦੇ ਲੋਕ ਇੱਥੇ ਆਉਂਦੇ ਆ, ਉਹਨਾਂ ਦੇ ਨਾਲ ਜੋ ਵੀ ਆਰਗੇਨਾਈਜ਼ਡ ਕ੍ਰਾਈਮ ਕੀਤਾ ਜਾਂਦਾ, ਉਹ ਇਹਦੇ ਅੰਡਰ ਆਏਗਾ?
ਜੀ ਜੀ ਜੀ। ਇਹ ਆਰਗੇਨਾਈਜ਼ਡ ਕ੍ਰਾਈਮ ਨੂੰ ਇਹ ਐਕਟ ਡਿਫਾਈਨ ਵੀ ਕਰਦਾ ਹੈ ਔਰ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਨਾਲ ਐਡ ਔਨ ਹੁੰਦੇ ਟੈਰਰਿਸਟ ਐਕਟ ਵੀ ਕਰਾ। ਆਰਗੇਨਾਈਜ਼ਡ ਕ੍ਰਾਈਮ ਨੂੰ ਲੈ ਕੇ ਆਉਣ ਦਾ ਮਤਲਬ ਹੈਗਾ ਕਿ ਕਿ ਜਿਵੇਂ ਤਾਮਿਲਨਾਡੂ ਸੀਗਾ ਜਾਂ ਯੂਪੀ ਸੀਗਾ ਜਾਂ ਐਮਪੀ ਦੇ ਵਿੱਚ, ਸੌਰੀ, ਮਹਾਰਾਸ਼ਟਰ ਦੇ ਵਿੱਚ ਗੁੰਡਾ ਐਕਟ ਐਪਲੀਕੇਬਲ ਸੀਗੇ, ਹੋਰ ਕਿਤੇ ਥਾਂ ਸੀਗੇ ਨਹੀਂ। ਹੁਣ ਜਿਵੇਂ ਕਿ ਸੋਸਾਇਟੀ ਵੱਧ ਰਹੀ ਹੈ ਔਰ ਗੈਂਗਸਟਰਸ ਜਾਂ ਇਦਾਂ ਦੇ ਗੁੰਡਾਇਜ਼ਮ ਵੱਧ ਰਿਹਾ, ਉਹਨੂੰ ਨੈਬ ਕਰਨ ਲਈ, ਉਹਨੂੰ ਘੱਟ ਉਹਨੂੰ ਖਤਮ ਕਰਨ ਲਈ ਆਰਗੇਨਾਈਜ਼ਡ ਕ੍ਰਾਈਮ ਐਡ ਔਨ ਕੀਤਾ ਗਿਆ ਔਰ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਬਹੁਤ ਜ਼ਿਆਦਾ ਤਰੀਕੇ ਦੇ ਵੱਖਰੇ ਵੱਖਰੇ ਆਫੈਂਸਿਸ ਕਵਰ ਅਪ ਹੋ ਰਹੇ, ਜਿਹਦੇ ਵਿੱਚ ਸਾਈਬਰ ਕ੍ਰਾਈਮ ਨੇ, ਜਿਹਦੇ ਵਿੱਚ ਲੈਂਡ ਗ੍ਰੈਬਿੰਗ ਨੇ, ਐਕਸਟੋਰਸ਼ਨ ਵੀ ਉਹਦੇ ਵਿੱਚ ਕਵਰ ਅਪ ਹੋ ਰਹੀ ਹੈ, ਕੋਰਸ਼ਨ ਵੀ ਉਹਦੇ ਵਿੱਚ ਕਵਰ ਅਪ ਹੋ ਰਹੀ ਹੈ। ਉਸ ਦੀ ਡੈਫੀਨੇਸ਼ਨ ਨੂੰ ਬਹੁਤ ਵਾਈਡ ਕੀਤਾ ਇਹਨਾਂ ਨੇ।
ਉਹਦੇ ਵਿੱਚ ਨਾ ਇਕਨੋਮਿਕ ਅਫੈਂਸਸ ਵੀ ਲਏ ਆ। ਤੁਸੀਂ ਕਿਸੇ ਨੂੰ ਬਰਾਈਬ ਦੇ ਰਹੇ ਹੋ, ਮਨੀ ਲਾਂਡਰਿੰਗ, ਉਹਨੂੰ ਵੀ ਆਪਾਂ ਵਿੱਚ ਲਏ ਆ ਕਿ ਔਰ ਕਿਉਂਕਿ ਇਹ ਕੰਮ ਆਰਗੇਨਾਈਜ਼ਡ ਇਸ ਲਈ ਆ ਗਿਆ ਕਿਉਂਕਿ ਇਹ ਟੀਮ ਵਰਕ ਹੈ। ਮਨੀ ਲਾਂਡਰਿੰਗ ਇਕੱਲੇ ਨਹੀਂ ਹੋ ਰਹੀ, ਇੱਕ ਬੰਦਾ ਆਪਣੇ ਘਰ 'ਚ ਬੈਠ ਕੇ ਮਨੀ ਲਾਂਡਰਿੰਗ ਨਹੀਂ ਕਰ ਰਿਹਾ ਤੇ ਇੱਕ ਜੁਆਇੰਟ ਐਫਰਟ ਹੈ।
ਗਰੁੱਪ
ਉਹਦੇ ਵਿੱਚ ਉੱਪਰੋਂ ਡਾਇਰੈਕਸ਼ਨ ਕੋਈ ਹੋਰ ਦੇ ਰਿਹਾ, ਇੰਪਲੀਮੈਂਟੇਸ਼ਨ ਕੋਈ ਹੋਰ ਕਰ ਰਿਹਾ ਤੇ ਉਹਦੇ ਬਾਅਦ ਡਿਸਟ੍ਰੀਬਿਊਸ਼ਨ ਕਿਸੇ ਹੋਰ ਲੈਵਲ ਤੇ ਜਾ ਰਹੀ ਹੈ, ਕਿਉਂਕਿ that means stake holder ਇੱਕ ਨਹੀਂ ਹੈਗਾ ਤੇ ਇਸ ਕਰਕੇ ਇਹਦੇ ਦਾਇਰਾ ਬਹੁਤ ਵੱਡਾ ਹੈ। ਹੁਣ ਸਾਰੇ ਇਕਨੋਮਿਕ ਅਫੈਂਸਸ ਵੀ ਆਪਾਂ ਲੈ ਰਹੇ, ਮਨੀ ਟ੍ਰਾਂਜੈਕਸ਼ਨਸ ਹੋ ਰਹੀਆਂ, ਮੋਬਾਈਲ ਤੋਂ ਕਾਲ ਕੈਨੇਡਾ ਤੋਂ ਆ ਰਹੀ ਹੈ, ਅਫੈਂਸ ਦਿੱਲੀ ਬੰਦਾ ਬੈਠਾ ਹੈ ਤੇ ਕ੍ਰਾਈਮ ਆ ਕੇ ਪੰਜਾਬ ਵਿੱਚ ਹੋ ਰਿਹਾ।
ਸਨੈਚਿੰਗ ਦੇ ਅੰਡਰ ਲਵਾਂਗੇ?
ਅਸੀਂ ਉਹਨਾਂ ਨੂੰ ਆਰਗੇਨਾਈਜ਼ਡ ਕ੍ਰਾਈਮ ਲੈ ਲਵਾਂਗੇ। ਸਨੈਚਿੰਗ ਜਿੱਦਾਂ ਤੁਸੀਂ ਅੱਜਕੱਲ ਦੇਖਿਆ ਕਿ ਬਾਈਕ ਦੇ ਉੱਤੇ ਆਂਦੇ ਆ ਫੋਨ ਲੈ ਕੇ, ਇਹ ਪਿੱਛੋਂ ਦੇ ਉਹਨਾਂ ਨੇ ਪੂਰੀ ਮੋਨੀਟਰਿੰਗ ਕੀਤੀ ਹੁੰਦੀ ਹੈ, ਟਾਰਗੇਟ ਕੀਤਾ ਹੁੰਦਾ ਤੇ ਉਹ ਗਰੁੱਪਸ ਹੁੰਦੇ ਜਗ੍ਹਾ ਜਗ੍ਹਾ। ਆਪਾਂ ਨੂੰ ਲੱਗਦਾ ਕੱਲਾ ਬੰਦਾ ਆਇਆ, ਬਟ ਪਿੱਛੇ there is a team. ਤੁਸੀਂ ਰਿਐਕਟ ਕਰੋ, ਨਾਲ ਚਾਰ ਬੰਦੇ ਤੁਹਾਨੂੰ ਫੜ ਲੈਂਦੇ ਨੇ ਆ ਕੇ। ਸੋ ਸਨੈਚਿੰਗ ਨੂੰ ਡਿਫਾਈਨ ਕਰਤਾ ਤਿੰਨ ਸੌ ਚਾਰ ਦੇ ਵਿੱਚ ਨਵੇਂ ਐਕਟ ਦੇ ਅੰਡਰ, ਬੀਐਨਐਸ ਦੇ। ਉਹਦੇ ਨਾਲ ਉਹਨਾਂ ਨੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਵੀ ਇਹਨੂੰ ਦੇ ਦਿੱਤਾ ਤਾਂ ਕਿਸੇ ਤਰੀਕੇ ਦੇ ਜਦ ਆਪਾਂ ਟੀਮ ਤੇ ਗਰੁੱਪ ਇਹ ਕੰਮ ਕਰ ਰਹੇ।
ਕੋਈ ਐਕਟੀਵਿਟੀ ਇਦਾਂ ਦੀ, ਕੰਟਰੈਕਟ ਕਿਲਿੰਗ ਵੀ ਇਹਦਾ ਪਾਰਟ ਹੈ?
ਕੰਟਰੈਕਟ ਵੀ ਇਹਦੇ ਵਿੱਚ, ਰੈਂਸਮ ਕਿਲਿੰਗ ਆਪਾਂ ਆ ਗਈ।
ਈਵਨ ਪ੍ਰੋਸਟੀਟਿਊਸ਼ਨ ਨੂੰ ਵੀ ਕਵਰ
ਪ੍ਰੋਸਟੀਟਿਊਸ਼ਨ ਵੀ ਵਿੱਚ ਕਵਰ ਕਰਦੇ ਪਏ, ਕਿਉਂਕਿ ਆਪਾਂ ਉਹਨੂੰ ਯੂਜ਼ ਕਰਦੇ ਕਿਤੇ ਕਿ ਵੂਮਨ ਨੂੰ ਭੇਜਣਾ ਕਿ ਕੰਮ ਉਸ ਤਰੀਕੇ ਦਾ ਆਪਾਂ ਕਰਨਾ, ਉੱਥੇ ਉਹਨੂੰ ਵੀ ਆਪਾਂ ਵਿੱਚ ਲੈ ਕੇ ਆਏ।
ਅਗਰ ਆਪਾਂ ਇੰਪੋਰਟੈਂਟ ਇੰਪੋਰਟੈਂਸ ਇਹਦੀ ਸਮਝੀਏ ਤਾਂ ਪੰਜਾਬ ਦੇ ਕੰਟੈਕਸਟ ਦੇ ਵਿੱਚ ਇਹ ਜਿਹੜਾ ਚੇਂਜਸ ਹੋਈਆਂ ਜਾਂ ਆਰਗੇਨਾਈਜ਼ਡ ਕ੍ਰਾਈਮ ਦੀ ਆਪਾਂ ਜਾਂ ਇਸ ਦੀ ਗੱਲ ਕਰਦੇ, ਨਵੇਂ ਲਾਅ ਦੀ ਗੱਲ ਕਰਦੇ ਆ, ਇਹ ਪੰਜਾਬ ਦੇ ਕੰਟੈਕਸਟ ਦੇ ਵਿੱਚ ਕੀ ਜ਼ਿਆਦਾ ਅਹਿਮੀਅਤ ਰੱਖਦਾ?
ਹਾਂ, ਦੇਖੋ, ਯੂਪੀ ਮੇਨ ਟਾਰਗੇਟ ਹੈ ਕਿਉਂਕਿ ਉੱਥੇ ਆਪਾਂ ਜਿੰਨੇ ਵੀ ਦੇਖੇ ਸਭ ਤੋਂ ਜ਼ਿਆਦਾ ਗੈਂਗਸਟਰਸ ਉੱਥੇ ਸੀਗੇ। ਜਿੰਨੇ ਅਫੈਂਸਸ ਹੁੰਦੇ, ਉਹ ਕ੍ਰਾਈਮ ਕਮਿਟ ਕਰਦੇ ਬੰਦੇ ਸਾਰੇ ਉੱਥੇ ਹੀ ਨੱਠਦੇ। ਜਿੰਨੀ ਥੈਫਟ ਹੁੰਦੀ ਹੈ, ਸਨੈਚਿੰਗ ਹੁੰਦੀ ਹੈ, ਪਾਰਟਿਕੂਲਰਲੀ ਜੇ ਬਾਈਕਸ ਤੇ ਕਾਰ ਦੀਆਂ ਲੈ ਲਓ ਤੇ ਇੱਥੋਂ ਜੇ ਕਾਰ ਹੋ ਰਹੀ ਹੈ ਤੇ ਉਹ ਪੰਜ ਘੰਟੇ ਬਾਅਦ ਤੁਹਾਨੂੰ ਯੂਪੀ ਦੇ ਕਿਸੇ ਨਾ ਕਿਸੇ ਵਰਕਸ਼ਾਪ ਤੇ ਟਰਾਂਸਫਾਰਮੇਸ਼ਨ ਗੱਡੀ ਹੋ ਜਾਂਦੀ ਹੈ ਤੇ ਵਾਪਸ ਮਾਰਕੀਟ ਚ ਆ ਜਾਂਦੀ ਹੈਗੀ। ਤੇ ਇਹ ਮੇਨ ਟਾਰਗੇਟ ਏਰੀਆ ਸੀਗਾ ਕਿਉਂਕਿ ਰਸਤਾ ਬਹੁਤ ਸਿੰਪਲ ਹੈਗਾ, ਐਗਜ਼ਿਟ ਪੁਆਇੰਟ ਬੜੇ ਕਨਵੀਨੀਅੰਟ ਸੀਗੇ ਜਿੱਥੋਂ ਲੋਕ ਨਿਕਲ ਜਾਂਦੇ ਸੀਗੇ।
ਜੀ।
ਤੇ ਇੱਥੇ ਜੇ ਇਹਨੂੰ ਆਪਾਂ ਬਹੁਤ ਇੰਪਲੀਮੈਂਟੇਸ਼ਨ ਤੇ ਇਨਫੋਰਸਮੈਂਟ ਇਹਦੀ ਹੁੰਦੀ ਹੈ ਤੇ ਕ੍ਰਾਈਮ ਕਾਫੀ ਹੱਦ ਤੱਕ ਕੰਟਰੋਲ ਵਿੱਚ ਆਊਗਾ, ਕਿਉਂਕਿ ਸਭ ਤੋਂ ਵਧੀਆ ਚੀਜ਼ ਹੈ ਹਰ ਚੀਜ਼ ਨੂੰ ਲਿਖਤੀ ਵਿੱਚ ਲੈ ਆਂਦਾ ਗਿਆ ਹੈਗਾ।
ਜੀ। ਹੂੰ
ਹੁਣ ਸਾਡੇ ਅੰਦਾਜ਼ਾ ਘੱਟ ਰਹਿ ਗਿਆ ਵੀ ਇਹ ਵੀ ਵਿੱਚ ਆ ਗਿਆ, ਇਹ ਵੀ ਆ ਗਿਆ।
ਜੀ।
ਅੱਗੇ ਅਸੀਂ ਸਾਡੇ ਕੋਲ ਲੂਪ ਹੋਲ ਹੁੰਦੇ ਸੀ, ਇਹ ਤਾਂ ਇਹਦੇ ਵਿੱਚ ਨਹੀਂ ਆ ਰਿਹਾ, ਨਿਕਲਦਾ।
ਹੂੰ ਜੀ, ਕਿਤੋਂ ਬਚ ਕੇ ਨਿਕਲਣ ਦਾ ਇੱਕ ਰਸਤਾ ਹੁੰਦਾ ਸੀਗਾ।
ਹਾਂ, ਹੁਣ ਅਸੀਂ ਇੱਕ ਇੱਕ ਵਰਡ ਚੱਕ ਕੇ ਵਿੱਚ ਪਾਤਾ ਵੀ ਹਾਇਰ ਕਰ ਰਹੇ ਹੋ, ਉਹ ਵੀ ਵਿੱਚ ਲੈ ਕੇ ਆਂਦਾ।
ਜੀ, ਸਪੈਸੀਫਾਈਡ ਹੋ ਗਿਆ। ਹੂੰ ਜੀ।
ਤੁਸੀਂ ਪਿੱਛੇ ਮਿਡਲ ਮੈਨ ਹੋ, ਉਹ ਵੀ ਵਿੱਚ ਲੈ ਆਂਦਾ।
ਹੂੰ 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 ਵਿੱਚ ਲੈਣਾ ਜੀ।
ਤੁਸੀਂ ਮੇਨ ਆਰਗੇਨਾਈਜ਼ਰ ਹੋ, ਤੁਸੀਂ ਡਿਸਟ੍ਰੀਬਿਊਟਰ ਹੋ, ਤਾਂ ਵੀ ਤੁਸੀਂ ਵਿੱਚ ਆ ਗਏ।
ਸੋ ਇਸ ਤੋਂ ਨਾਲ ਇੱਕ ਹੋਰ ਚੀਜ਼ ਜਿਹੜੀ ਕੀਤੀ ਗਈ ਹੈ ਕਿ ਮੈਡੀਕਲ ਪ੍ਰੈਕਟੀਸ਼ਨਰਸ ਦੀ ਜਦੋਂ ਗੱਲ ਕਰਦੇ ਹਾਂ, ਡਾਕਟਰਸ ਦੀ ਗੱਲ ਕਰਦੇ ਹਾਂ, ਆਮ ਅਸੀਂ ਦੇਖਦੇ ਹਾਂ ਜਦੋਂ ਕਿਤੇ ਹਸਪੀਟਲ 'ਚ ਹੱਲਾ ਗੁੱਲਾ ਆਉਂਦਾ ਤਾਂ ਅਸੀਂ ਸਿੱਧਾ ਟਾਰਗੇਟ ਉੱਥੋਂ ਦੇ ਸਟਾਫ ਨੂੰ ਜਾਂ ਡਾਕਟਰਸ ਨੂੰ ਕਰਦੇ ਹਾਂ ਕਿ ਇਹਨਾਂ ਦੀ ਅਣਗਹਿਲੀ ਹੋ ਗਈ, ਇਹਨਾਂ ਨੇ ਕਰ ਦਿੱਤਾ। ਉਸ ਚੀਜ਼ ਨੂੰ ਲੈ ਕੇ, ਉਹਨਾਂ ਦੀ ਸੁਰੱਖਿਆ ਨੂੰ, ਡਾਕਟਰਸ ਦੀ ਸੁਰੱਖਿਆ ਨੂੰ ਲੈ ਕੇ ਗੱਲ ਕੀਤੀ ਗਈ ਹੈ।
ਹਾਂ, ਡਾਕਟਰ ਦੀ ਸੁਰੱਖਿਆ ਨੂੰ ਲੈ ਕੇ ਗੱਲ ਕੀਤੀ ਗਈ ਹੈ, ਬਟ ਇਹਦੇ ਵਿੱਚ ਕੁਝ ਐਦਾਂ ਦਾ ਬਦਲਾਵ ਨਹੀਂ ਹੈ ਕਿ ਜਿਹੜਾ ਕਿਸੇ ਸਜ਼ਾ ਦੇ ਵਿੱਚ ਬਦਲਾਵ ਕੀਤਾ ਹੋਵੇ। ਹਾਂ, ਸੈਕਸ਼ਨ ਜ਼ਰੂਰ ਬਦਲੇ ਨੇ, ਬਟ ਉਹਦੀ ਜਿਹੜੀ ਟਰਮੀਨੋਲੋਜੀ ਹੈ ਉਹੀ ਹੈ, ਔਰ ਉਹਦੇ ਵਿੱਚ ਇਦਾਂ ਦਾ ਕੁਝ ਨਹੀਂ ਕਿ ਅਗਰ ਜੇ ਡਾਕਟਰ ਦੇ ਖਿਲਾਫ, ਕਿਉਂਕਿ ਪਹਿਲਾਂ ਵੀ ਡਾਕਟਰ ਦੇ ਖਿਲਾਫ ਜਿਹੜੇ ਆਫੈਂਸਿਸ ਸੀਗੇ ਉਹਨਾਂ ਨੂੰ ਵੀ ਨੈਬ ਕੀਤਾ ਜਾ ਰਿਹਾ ਸੀ, ਇਸ ਦੇ ਇਸ ਐਕਟ ਦੇ ਵਿੱਚ ਵੀ ਉਦਾਂ ਹੀ ਹੈ।
ਜੀ। ਜੀ। ਹੂੰ
ਹਾਂ, ਇਹ ਜ਼ਰੂਰ ਹੈ ਕਿ ਜਿਹੜੇ ਸੈਕਸ਼ਨ ਜ਼ਰੂਰ ਬਦਲੇ ਗਏ ਨੇ, ਬਟ ਉਹ ਜੇਕਰ ਜੇਕਰ ਤੁਸੀਂ ਕਹੋ ਜਿਵੇਂ ਕਿ ਆਰਗੇਨਾਈਜ਼ਡ ਕ੍ਰਾਈਮ ਹੈ ਜਾਂ ਟੈਰਰਿਸਟ ਰਿਗਾਰਡਿੰਗ ਤੋਂ ਕੁਝ ਹੈ, ਉਦਾਂ ਦਾ ਕੁਝ ਨਹੀਂ ਹੈ ਇਸ ਐਕਟ ਦੇ ਵਿੱਚ Regarding doctors.
ਜੀ। ਜੀ, ਅਸੀਂ ਵੀ ਗੱਲ ਛੇੜ ਲੈਂਦੇ ਹਾਂ ਥੋੜੀ ਜਿਹੀ, ਇੱਕ ਜ਼ੀਰੋ ਟੋਲਰੈਂਸ ਅਗੇਂਸਟ ਟੈਰਰਿਜ਼ਮ, ਇਹਨੂੰ ਵੀ ਛੇੜਿਆ ਗਿਆ ਇਹਦੇ ਵਿੱਚ।
ਬਿਲਕੁਲ ਬਿਲਕੁਲ ਕਿਉਂਕਿ ਉਹਨਾਂ ਨੇ ਇੱਕ ਸੌ ਤੇਰਾਂ ਡਿਫਾਈਨ ਕਰਤਾ ਸੈਕਸ਼ਨ ਦੇ ਅੰਦਰ ਔਰ ਪਾਰਟਿਕੂਲਰਲੀ ਟੈਰਰਿਸਟ ਐਕਟ ਦੇ ਉੱਤੇ ਲਿਆ, ਤੇ ਹਰ ਤਰ੍ਹਾਂ ਦਾ ਜਿਹੜਾ ਐਕਟ ਹੈਗਾ ਜਿਹਦੇ ਵਿੱਚ ਆਪਾਂ ਨੂੰ ਲੱਗ ਰਿਹਾ ਹੈਗਾ ਕਿ ਦੇਸ਼ ਦੇ ਵਿੱਚ ਸੰਤੁਲਨ ਖਰਾਬ ਕਰਨ ਲਈ ਜਾਂ ਜਾਣਬੁੱਝ ਕੇ ਕਿਸੇ ਇੱਕ ਪਾਰਟਿਕੂਲਰ ਰਿਲੀਜੀਅਸ ਗਰੁੱਪ ਨੂੰ ਜਾਂ ਕਿਸੇ ਫੰਡਾਮੈਂਟਲਿਸਟ ਫੇਥ ਨੂੰ ਆਪਾਂ ਕਰਨ ਲਈ ਇਹ ਟਾਰਗੇਟ ਕੀਤਾ ਜਾ ਰਿਹਾ ਹੈਗਾ, ਉਹ ਸਾਰੀਆਂ ਐਕਟੀਵਿਟੀਜ਼ ਨੂੰ ਚੈੱਕ ਕਰਨ ਲਈ ਅਸੀਂ ਇੱਕ ਸੌ ਤੇਰਾਂ ਸਪੈਸੀਫਿਕ ਸੈਕਸ਼ਨ ਹੀ ਬਣਾ ਦਿੱਤਾ ਹੈਗਾ।
ਹੂੰ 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 ਹੂੰ
ਤੇ ਉਹਦੇ ਵਿੱਚ ਗਰੁੱਪ ਆਫ ਪੀਪਲ ਜਿੰਨੇ ਵੀ ਇਨਵੋਲਵਡ ਹੈਗੇ ਆ, ਈਚ ਇੰਡੀਵਿਜੂਅਲ ਜਿਹੜਾ ਹੈ ਉਹ ਸਜ਼ਾ ਲਈ ਲਾਇਬਲ ਹੋਊਗਾ।
ਜੀ। ਹੂੰ ਜੀ।
ਤੇ ਇਸ ਕਰਕੇ ਕੋਸ਼ਿਸ਼ ਇਹ ਕੀਤੀ ਗਈ ਕਿ ਕਿਸੇ ਤਰ੍ਹਾਂ ਦੀ ਵੀ ਟੈਰਰਿਸਟ ਐਕਟੀਵਿਟੀ ਕਿਤੇ ਵੀ ਹੋ ਰਹੀ ਹੈ, ਤੁਸੀਂ ਵੈਪਨ ਕਿੱਥੋਂ ਪ੍ਰੋਕਿਉਰ ਕਰ ਰਹੇ ਹੋ, ਕਿਹਦੇ ਨਾਲ ਤੁਹਾਡਾ ਪਲਾਨ ਚੱਲ ਰਿਹਾ, ਤੁਸੀਂ ਮੀਟਿੰਗ ਆਫ ਮਾਈਂਡ ਕਿੰਨੀ ਸੀਗੀ, ਕਾਮਨ ਇੰਟੈਂਸ਼ਨ ਕਿੰਨੀ ਸੀਗੀ, ਤਾਂ ਇੱਕ ਇੱਕ ਇੰਡੀਵਿਜੂਅਲ ਉਹਦੇ ਲਈ ਲਾਇਬਲ ਹੋਊਗਾ।
ਹੂੰ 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 ਹੂੰ
ਇੱਥੇ ਇੱਕ ਨੂੰ ਐਗਜ਼ੈਂਪਸ਼ਨ ਨਹੀਂ ਮਿਲ ਰਹੀ ਹੈਗੀ ਕਿ ਮੈਂ ਤਾਂ ਬਾਹਰ ਹੀ ਖੜਾ ਸੀਗਾ।
ਜੀ।
ਐਵਰੀਬਾਡੀ ਜਿਹੜਾ ਆਪਾਂ ਕਹਤਾ ਕਿ ਸਾਰੇ ਹੀ ਸੰਯੁਕਤ ਤੌਰ ਤੇ ਇਕੱਠੇ ਇੱਕ ਦੇ ਵਿੱਚ ਇਸ ਸਜ਼ਾ ਵਾਸਤੇ ਹੋਊਗੇ।
ਜੀ। ਸੋ ਇਹਨਾਂ ਬਦਲਾਅ ਤੋਂ ਬਾਅਦ ਨਵੇਂ ਅਪਰਾਧਿਕ ਕਾਨੂੰਨਾਂ ਨੇ ਇਹ ਗੱਲ ਸਾਫ਼ ਹੋ ਗਈ ਕਿ ਸਰਕਾਰ ਵੱਲੋਂ ਕੋਸ਼ਿਸ਼ ਪੂਰੀ ਕੀਤੀ ਗਈ ਹੈ ਕਿ ਇੱਕ ਇੱਕ ਕਾਨੂੰਨ ਦੇ ਵਿੱਚ, ਇੱਕ ਇੱਕ ਸੈਕਸ਼ਨ ਦੇ ਵਿੱਚ, ਇੱਕ ਇੱਕ ਧਾਰਾ ਦੇ ਵਿੱਚ ਇਸ ਤਰ੍ਹਾਂ ਦੇ ਬਦਲਾਅ ਜ਼ਮੀਨੀ ਪੱਧਰ ਤੇ ਬਰੀਕੀ ਨਾਲ ਕਰ ਦਿੱਤੇ ਗਏ ਨੇ ਕਿ ਅਪਰਾਧੀ ਨਹੀਂ ਬਚ ਸਕਦੇ। ਬਟ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੀ, ਚਾਹੇ ਦੇਸ਼ ਹੈ, ਚਾਹੇ ਪਰਿਵਾਰ ਹੈ, ਚਾਹੇ ਸੁਸਾਇਟੀ ਹੈ, ਉਹਦੇ ਨਾਲ ਜਿਹੜੇ ਸਾਡੇ ਫਰਜ਼ ਨੇ, ਸਾਡੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਨੂੰ ਸਮਝੀਏ ਤੇ ਸਰਕਾਰ ਦੀ ਮਦਦ ਕਰੀਏ ਇਹਨਾਂ ਅਪਰਾਧਾਂ ਨੂੰ ਖਤਮ ਕਰਨ ਦੇ ਲਈ। ਸੋ ਅੱਜ ਦੇ ਇਹਨਾਂ ਨਵੇਂ ਤਿੰਨ ਨਵੇਂ ਅਪਰਾਧਿਕ ਕਾਨੂੰਨਾਂ ਦੇ ਵਿੱਚ ਆਏ ਬਦਲਾਅ ਬਾਰੇ ਸਾਡੇ ਸਰੋਤਿਆਂ ਨੂੰ ਪੂਰੀ ਜਾਣਕਾਰੀ ਦੇਣ ਲਈ ਡਾਕਟਰ ਸਾਹਿਬ, ਅਮਿਤ ਜੀ, ਸਟੂਡੀਓ ਚ ਆਉਣ ਲਈ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਸ਼ੁਕਰੀਆ।